ਮਾਵਾਂ ਦੀਆਂ ਕੁੱਖਾਂ ਨੂੰ ਵੀ ਬੰਜਰ ਬਣਾਉਣ ਦੀ ਕੋਸ਼ਿਸ਼ ਜਾਰੀ ਹੈ।
ਔਲਾਦਾਂ ਜਿਹੜੀਆਂ ਸਾਡੀਆਂ ਨੇ, ਉਹ ਬੇਔਲਾਦਾਂ ਮਰਨ ਵਾਸਤੇ ਮਜਬੂਰ ਹੋਣੀਆਂ, ਸਾਡੇ ਬੱਚੇ ਬੱਚਿਆਂ ਨੂੰ ਤਰਸਣਗੇ।
ਮਾਂਗੜ ਪਿੰਡ ਹੈ ਜਿੱਥੇ ਡੈਂਗਾ ਵਗੈਰਾ ਚੱਲਦੀਆਂ ਜੀ, ਲੋਕ ਉੱਥੋਂ ਦੇ ਨੇ, ਕੋਈ ਬੁਖਾਰ ਕੁਛ ਹੋ ਜੇ ਉਹ ਟੈਸਟ ਕਰਨ ਤੋਂ ਡਰਦੇ ਆ ਵੀ ਸਾਨੂੰ ਕਿਤੇ ਡਾਕਟਰ ਕੈਂਸਰ ਨਾ ਦੱਸ ਦੇ।
ਕਿ ਸਾਡੇ ਡੀਐਨਏ ਵਿੱਚ ਜਾ ਕੇ ਗੜਬੜ ਹੁੰਦੀ ਹੈ, ਸਰੀਰ ਦੇ ਕੁਝ ਹਿੱਸਿਆਂ ਦੇ ਡੀਐਨਏ ਖਰਾਬ ਹੋ ਜਾਂਦੇ ਆ। ਡੀਐਨਏ ਖਰਾਬ ਹੋਣ ਦੇ ਨਾਲ ਕੁਝ ਜੀਨ ਗੜਬੜਾ ਜਾਂਦੇ ਨੇ। ਡਾਕਟਰ ਨਦੀਮ ਖਾਨ ਨੇ ਤੇ ਤੇਰਾਂ ਜੀਨ ਆਇਡੈਂਟੀਫਾਈ ਕੀਤੇ ਸੀ। ਉਹਨਾਂ ਨੇ ਜਿਹੜਾ ਇੱਕ ਸੈਂਪਲ ਲਿਆ ਸੀ, ਉਹਦੇ ਵਿੱਚ ਵੀਹ ਜੀਨ ਸੀ। ਵੀਹ ਜੀਨਾਂ ਚੋਂ ਉਹਨਾਂ ਨੇ ਰਿਜ਼ਲਟ ਕੱਢਿਆ ਕਿ ਤੇਰਾਂ ਜੀਨ ਪ੍ਰਭਾਵਿਤ ਹੋ ਗਏ। ਹੁਣ ਪੰਜਾਬ ਦੀ ਜਿੰਨੀ ਵੀ ਜ਼ਮੀਨ ਹੈ, ਜਿਹੜੀ ਉੱਪਰਲੀ ਚਾਰ ਇੰਚ ਹੁੰਦੀ ਹੈ, ਚਾਰ ਇੰਚ ਇਹੋ ਹੀ ਸਾਇਲ ਹੈ ਨਾ, ਇਹਦੇ ਵਿੱਚ ਇੰਨੇ ਕੁ ਜ਼ਹਿਰ ਆ ਗਏ ਨੇ, ਇੰਨੇ ਕੁ insecticide, pesticide, fungicide, herbicide, bactericide, butyl phthalate ਔਰ ਜਿਹੜੇ ਕੈਮੀਕਲ ਖਾਦਾਂ ਨੇ, ਉਹਨਾਂ ਦੇ ਜਿਹੜੇ ਕੈਮੀਕਲ ਰੈਜ਼ੀਡਿਊ ਨੇ, ਉਹ ਇੰਨੇ ਕੁ ਆ ਗਏ ਨੇ ਕਿ ਕਹਿਣ ਦਾ ਮਤਲਬ ਕਿ ਇਹ ਸਾਡੀ ਸਾਰੀ ਜ਼ਮੀਨ ਜ਼ਹਿਰੀਲੀ ਹੋ ਗਈ ਹੈ, ਸਾਡੀਆਂ ਫਸਲਾਂ ਜ਼ਹਿਰੀਲੀਆਂ ਹੋ ਗਈਆਂ ਨੇ। ਟੈਂਕ ਬਣਾਏ ਜਾਣਗੇ, ਟੈਂਕ ਦੇ ਵਿੱਚ ਇਹ ਪਰਾਲੀ ਘੋਲੀ ਜਾਏਗੀ, ਇਹ ਗੰਨਾ ਘੋਲਿਆ ਜਾਏਗਾ, ਨੇਪੀਅਰ ਗਰਾਸ ਘੋਲਿਆ ਜਾਏਗਾ, ਹਾਂ ਇਹ ਜੋ ਚੀਜ਼ਾਂ ਘੋਲੀਆਂ ਜਾਣਗੀਆਂ, ਉਹਦੇ ਚੋਂ ਗੈਸ ਵੀ ਕੱਢ ਲਈ, ਉਹ ਸੋਲਿਡ ਫਰਟੀਲਾਈਜ਼ਰ ਵੀ ਕੱਢ ਲਿਆ, ਉਹਦਾ ਗੰਦਾ ਪਾਣੀ ਰਹਿ ਗਿਆ। ਉਹ ਜਿਹੜਾ ਪਾਣੀ ਰਹਿ ਗਿਆ, ਉਸੇ ਪਾਣੀ ਨੇ ਮੁੜ ਕੇ ਰਿਸ ਕੇ ਜ਼ਮੀਨ ਦੇ ਥੱਲੇ ਜਾਣਾ, ਭਾਵੇਂ ਕਿਹੜੀ ਮਰਜ਼ੀ ਪ੍ਰੋਸੈਸ ਲੈ ਲੈਣ। ਥੱਲੇ ਕੋਈ ਤਲਾਬ ਥੋੜੀ ਹੈ ਪਾਣੀ ਦਾ, ਥੱਲੇ ਪੱਤਣ ਨੇ, ਹੂੰ ਤੇ ਪੱਤਣਾਂ 'ਚ ਪਾਣੀ ਨੇ ਵਗਣਾ, ਉਹ ਕਿਹੜੇ ਕਿਹੜੇ ਪਿੰਡ ਜਾਣਾ, ਪੰਜ ਕਿਲੋਮੀਟਰ, ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ। ਹੁਣ ਕਿਹੜੇ ਪਿੰਡ ਵਿੱਚ ਉਹ ਕੈਮੀਕਲ ਗਏ ਨੇ, ਕਿਹੜੇ ਪਿੰਡ 'ਚ ਕੈਂਸਰ ਫੈਲਣੀ ਹੈ, ਕਿਹੜੇ ਪਿੰਡ ਦੇ ਵਿੱਚ ਜਿਹੜੀਆਂ ਸਾਡੀਆਂ ਔਲਾਦਾਂ ਨੇ, ਹੂੰ ਉਹਨਾਂ ਦੇ ਪ੍ਰਜਨਨ ਅੰਗ ਨਹੀਂ ਬਣਨੇ। ਜਦੋਂ ਪ੍ਰਜਨਨ ਅੰਗ ਹੀ ਨਹੀਂ ਬਣਨੇ ਤੇ ਤੇ ਉਹਨਾਂ ਨੇ ਬੱਚੇ ਪੈਦਾ ਕਰਨ ਦੇ ਲਾਇਕ ਨਹੀਂ ਰਹਿਣਾ। ਅਗਰ ਜੇ ਮਾੜੇ ਮੋਟੇ ਪ੍ਰਜਨਨ ਅੰਗ ਡਿਵੈਲਪ ਹੋ ਵੀ ਗਏ, ਉਹਨਾਂ ਨੇ ਕੰਮ ਨਹੀਂ ਕਰਨਾ। ਇਹਦਾ ਮਤਲਬ ਹੈ ਸਾਡੀਆਂ ਔਲਾਦਾਂ ਤੇ ਔਲਾਦਾਂ ਨੂੰ ਤਰਸਣਗੀਆਂ ਨਾ।
ਸਭ ਤੋਂ ਵੱਡਾ ਕਾਰਨ ਇਹ ਕਿ ਸਾਡੇ ਪਿੰਡ ਦੇ ਨਕਸ਼ੇ ਦਾ ਨਾਂ ਹੀ ਗੂਗਲ ਤੋਂ ਚੱਕਿਆ ਗਿਆ ਜੀ, ਪਿੰਡ ਚਾੜਾਂ ਦਾ ਨਾਮ ਹੀ ਮਿਟਾ ਦਿੱਤਾ।
Indian Council of Agriculture Research ਦੁਨੀਆ ਦੀਆਂ ਬਿਹਤਰੀਨ ਰਿਸਰਚ ਸੰਸਥਾਵਾਂ ਵਿੱਚੋਂ ਆ। ਕਿਉਂ ਜਲੂਸ ਕੱਢਣ ਆਏ ਹੋਏ? ਉਦੋਂ ਤੁਹਾਨੂੰ ਦਇਆਨੰਦ ਮੈਡੀਕਲ ਕਾਲਜ ਦਾ ਵੀ ਜਲੂਸ ਹੀ ਕਢਾ ਲਿਆ ਇੱਕ ਤਰ੍ਹਾਂ ਨਾਲ। ਘੋਲ ਲੜਿਆ ਸੀ ਦਿੱਲੀ ਦੇ ਬਾਰਡਰਾਂ ਤੇ ਜਾ ਕੇ। ਕਾਹਦੇ ਲਈ ਲੜਿਆ? ਜ਼ਮੀਨਾਂ ਬਚਾਉਣ ਵਾਸਤੇ ਨਾ। ਕਾਹਦੇ ਲਈ ਬਚਾਵਾਂਗੇ ਜਦੋਂ ਪੰਜਾਬ ਤੇ ਰਹਿਣਾ ਹੀ ਨਹੀਂ, ਸਾਡੇ ਤਾਂ ਬੱਚੇ ਹੀ ਨਹੀਂ ਪੈਦਾ ਹੋਣੇ। ਉਹਨੇ ਵਿਚਾਰੇ ਨੇ ਆਪਣੀ ਜੱਜਮੈਂਟ 'ਚ ਲਿਖਿਆ ਕਿ ਕਿਸਾਨਾਂ ਦੇ ਨਾਲ ਸਾਜ਼ਿਸ਼ ਹੋ ਰਹੀ ਹੈ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਦਿੱਲੀ ਦੇ ਪ੍ਰਦੂਸ਼ਣ ਦਾ ਪੰਜਾਬ ਦੀ ਜਲੀ ਹੋਈ ਪਰਾਲੀ ਨਾਲ ਕੋਈ ਸੰਬੰਧ ਨਹੀਂ ਹੈਗਾ।
ਲੋਕੀ ਜੀ ਫਿਰ ਮਰਨਾ ਹੀ ਹੈ, ਤੇ ਜੇ ਸਾਡੀ ਅਣਸ ਮਣਸ ਨਹੀਂ ਰਹਿਣੀ ਤੇ ਅਸੀਂ ਜੀਵ ਕੇ ਕੀ ਲੈਣਾ? ਅਸੀਂ ਤੇ ਫਿਰ ਹੁਣ ਮਰਨ ਤੇ ਹੀ ਤੁੱਲੀ, ਅਸੀਂ ਤੇ ਇੱਥੇ ਬੈਠੇ ਆ, ਇੱਥੇ ਹੀ ਬਹਿਣਾ ਹੀ ਬੰਦ ਕਰਾਉਣਾ।
ਉਹ ਬੀਬੀਆਂ ਕਹਿੰਦੀਆਂ ਨੇ ਕਿ ਸਾਡੀਆਂ ਲਾਸ਼ਾਂ ਤੇ ਬਣੇਗੀ ਫੈਕਟਰੀ। ਹੁਣ ਇੱਥੇ ਵੀ ਉਹ ਭਾਵ ਆ ਗਿਆ ਕਿ ਫੈਕਟਰੀ ਜਿਹੜੀ ਆ ਇਹ ਸਰਕਾਰ ਲਾ ਤੇ ਲਏਗੀ, ਪਰ ਸਾਡੀਆਂ ਲਾਸ਼ਾਂ ਤੇ ਲਏਗੀ। ਇੱਕ ਬਾਗ ਹੋਏ ਉਹਦੇ ਵਿੱਚ ਫੁੱਲ ਨਾ ਖਿੜਨ, ਇੱਕ ਘਰ ਹੋਏ ਉਹਦੇ ਵਿੱਚ ਬੱਚੇ ਨਾ ਖੇਡਣ, ਕਿਲਕਾਰੀਆਂ ਨਾ ਮਾਰਨ, ਉਹਦੇ ਵੀਰਾਨ ਨਹੀਂ ਹੁੰਦੇ ਨਾ।
ਸਾਨੂੰ ਦੱਸੋ ਅਸੀਂ ਕਿੱਥੇ ਜਾਈਏ, ਸਾਨੂੰ ਕੋਈ ਰਸਤਾ ਦੱਸੋ।
ਸਾਡਾ ਜੀਵਣਾ ਖਤਮ ਹੋ ਜਾਣਾ ਇਸ ਹਿਸਾਬ ਨਾਲ।
ਇੱਕ ਸਮਾਂ ਸੀ ਜਦੋਂ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਸੋਨੇ ਦੀ ਚਿੜੀ ਪੰਜਾਬ ਨੂੰ ਇਸ ਲਈ ਕਿਹਾ ਜਾਂਦਾ ਸੀ ਕਿਉਂਕਿ ਜੇ ਉਹ ਪੰਜਾਬ ਦੀ ਧਰਤੀ ਆ, ਉਹਦੇ ਨਾਲ ਦੀ ਧਰਤੀ ਪੂਰੀ ਦੁਨੀਆ ਵਿੱਚ ਨਹੀਂ ਸੀ। ਪੰਜਾਬ ਦੀ ਇੰਨੀ ਉਪਜਾਊ ਧਰਤੀ ਸੀ ਤੇ ਪੰਜਾਬ ਦੀਆਂ ਮਾਵਾਂ ਨੇ ਜੋ ਯੋਧੇ ਜੰਮੇ ਨੇ, ਉਹ ਕਿਸੇ ਹੋਰ ਮੁਲਕ ਜਾਂ ਹੋਰ ਦੇਸ਼ ਨੇ ਨਹੀਂ ਜੰਮੇ। ਪੰਜਾਬ ਦੀਆਂ ਮਾਵਾਂ ਵੀ ਸੂਰਵੀਰ ਜੰਮਦੀਆਂ ਰਹੀਆਂ ਨੇ ਤੇ ਪੰਜਾਬ ਦੀ ਧਰਤੀ ਨੇ ਪੂਰੇ ਮੁਲਕ ਦਾ ਕਹੀਏ ਤਾਂ ਢਿੱਡ ਭਰਿਆ ਹੈ। ਅੱਜ ਪੰਜਾਬ ਦੀ ਧਰਤੀ ਨੂੰ ਵੀ ਬੰਜਰ ਬਣਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਜਾਰੀ ਆ ਤੇ ਮਾਵਾਂ ਦੀਆਂ ਕੁੱਖਾਂ ਨੂੰ ਵੀ ਬੰਜਰ ਬਣਾਉਣ ਦੀ ਕੋਸ਼ਿਸ਼ ਜਾਰੀ ਆ ਕਿ ਮਾਵਾਂ ਨੇ ਜਿਹੜੀਆਂ ਉਹ ਸੂਰਵੀਰ ਦੁਬਾਰਾ ਨਾ ਪੈਦਾ ਕਰਨ। ਪੰਜਾਬ ਦੀ ਧਰਤੀ ਦੇ ਉੱਪਰ ਬਾਇਓਗੈਸ ਪਲਾਂਟ ਲੱਗ ਰਹੇ ਨੇਗੇ। ਬਾਇਓਗੈਸ ਪਲਾਂਟਾਂ ਦੇ ਅੱਗੇ ਧਰਨੇ ਮੁਜ਼ਾਹਰੇ ਵੀ ਕਿਸਾਨਾਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਜਾਰੀ ਨੇ। ਕੀ ਨੇ ਇਹਨਾਂ ਬਾਇਓਗੈਸ ਦੇ ਨੁਕਸਾਨ, ਸਾਰਾ ਕੁਝ ਜਾਣਾਂਗੇ। ਸਾਡੇ ਨਾਲ ਡਾਕਟਰ ਬੀ ਐਸ ਔਲਖ ਮੌਜੂਦ ਨੇ। ਅਸੀਂ ਇਸ ਸਮੇਂ ਇੱਕ ਬਾਇਓਗੈਸ ਪਲਾਂਟ ਦੇ ਅੱਗੇ ਖੜੇ ਹਾਂ। ਇਹ ਬਾਇਓਗੈਸ ਪਲਾਂਟ ਨੂੰ ਬੰਦ ਕਰਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਲੋਕਾਂ ਦੀਆਂ ਜਾਰੀ ਨੇ। ਆਰਜੀ ਤੌਰ ਤੇ ਜੇਕਰ ਗੱਲ ਕਰੀਏ ਤਾਂ ਇਸ ਫੈਕਟਰੀ ਨੂੰ ਤਾਲਾ ਲੱਗ ਚੁੱਕਿਆ ਹੈ। ਇਸ ਸਮੇਂ ਅਸੀਂ ਡਾਕਟਰ ਬੀ ਐਸ ਔਲਖ ਨਾਲ ਮੌਜੂਦ ਆ, ਇਹਨਾਂ ਤੋਂ ਜਾਣਾਂਗੇ ਕੀ ਨੁਕਸਾਨ ਨੇ ਇਸ ਬਾਇਓਗੈਸ ਫੈਕਟਰੀ ਦੇ। ਡਾਕਟਰ ਸਾਹਿਬ, ਕੀ ਨੁਕਸਾਨ ਨੇ ਇਸ ਫੈਕਟਰੀ?
ਇਹ ਬਾਇਓਗੈਸ ਪਲਾਂਟ ਇੱਕ ਬਹੁਤ ਵੱਡੀ ਮੁਸੀਬਤ ਪੰਜਾਬ ਦੇ ਸਿਰ ਚਾੜ੍ਹੀ ਜਾ ਰਹੀ ਹੈ। ਅਸੀਂ ਸਰਕਾਰ ਦੇ ਨਾਲ, ਦੇਖੋ, ਸਾਨੂੰ ਧਰਨੇ ਲਾਉਣ ਦਾ ਕੋਈ ਸ਼ੌਕ ਨਹੀਂ ਹੈਗਾ। ਇਹ ਸਰਕਾਰ ਵੀ ਸਾਡੀ ਵੋਟਾਂ ਪਾ ਕੇ ਚੁਣੀ ਹੋਈ ਹੈ। ਅਸੀਂ ਸਰਕਾਰ ਦੀ ਵੀ ਮੁਖਾਲਫਤ ਨਹੀਂ ਕਰਨੀ ਚਾਹੁੰਦੇ, ਪਰ ਅਸੀਂ ਸਰਕਾਰ ਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਹਾਂ ਕਿ ਜਿਹੜੀ ਟੈਕਨੋਲੋਜੀ ਨੇ ਪੰਜਾਬ ਦੇ ਉੱਤੇ ਕਹਿਰ ਢਾ ਦੇਣਾ, ਇਹ ਪੰਜਾਬ ਨੂੰ ਇੱਕ ਬੰਜਰ ਪ੍ਰਦੇਸ਼ ਬਣਾ ਦੇਣਾ, ਇੱਥੋਂ ਤੱਕ ਕਿ ਇਹਨੇ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ ਕੈਂਸਰ ਇੱਕ ਮਹਾਮਾਰੀ ਦੀ ਤਰ੍ਹਾਂ ਫੈਲਾਉਣੀ ਹੈ। ਦੂਜਾ, ਇਹਦੇ ਨਾਲ ਜਿਹੜੇ ਕੈਮੀਕਲ ਜਿਹੜੇ ਜਾਣੇ ਆ ਜ਼ਮੀਨ ਦੇ ਵਿੱਚ, ਉਹਨਾਂ ਦੇ ਨਾਲ ਹਾਰਮੋਨਲ ਡਿਸਰਪਸ਼ਨ ਹੋਣੀ ਹੈ ਔਰ ਉਹਦੇ ਨਾਲ ਆਉਣ ਵਾਲੀਆਂ ਔਲਾਦਾਂ ਜਿਹੜੀਆਂ ਸਾਡੀਆਂ ਨੇ, ਉਹ ਬੇਔਲਾਦਾਂ ਮਰਨ ਵਾਸਤੇ ਮਜਬੂਰ ਹੋਣੀਆਂ। ਸਾਡੇ ਬੱਚੇ ਬੱਚਿਆਂ ਨੂੰ ਤਰਸਣਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਸਾਡੀਆਂ ਪੰਜ ਪੰਜ ਵੱਡੇ ਲੈਵਲ ਦੀਆਂ ਟੈਕਨੀਕਲ ਮੀਟਿੰਗਾਂ ਸਰਕਾਰ ਨਾਲ ਹੋ ਚੁੱਕੀਆਂ ਨੇ। ਪਹਿਲੀ ਮੀਟਿੰਗ ਹੋਈ ਸੀ ਸੈਕਟਰੀਏਟ ਦੇ ਵਿੱਚ ਹੋਈ ਸੀ ਤੇ ਉਹਦੇ ਵਿੱਚ ਵੀ ਕੇ ਸਿੰਘ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਨੇ ਪ੍ਰਧਾਨਗੀ ਕੀਤੀ ਸੀ। ਦੂਜੀ ਮੀਟਿੰਗ ਹੋਈ ਸੀ ਵੀਹ ਅਗਸਤ ਨੂੰ, ਉਹ ਯੂਨੀਵਰਸਿਟੀ ਦੇ ਜੈਕਬ ਹਾਲ 'ਚ ਹੋਈ ਸੀ। ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਪੰਜਾਬ ਭਵਨ ਦੇ ਵਿੱਚ ਹੋਈ ਆ ਮੀਟਿੰਗ ਸਾਡੀ, ਫਿਰ ਸਰਕਾਰ ਦੇ ਨਾਲ ਇੱਕ ਵੱਡੀ ਮੀਟਿੰਗ ਹੋਈ ਆ। ਉਹਦੇ ਵਿੱਚ ਸਰਕਾਰ ਦੇ ਚਾਰ ਚਾਰ ਮੰਤਰੀ ਸਾਹਿਬਾਨ ਆਏ ਨੇ, ਜਿਵੇਂ ਅਮਨ ਅਰੋੜਾ, ਗੁਰਮੀਤ ਸਿੰਘ ਖੁੱਡੀਆਂ, ਹਰਪਾਲ ਚੀਮਾ ਜੀ ਔਰ ਕੁਲਦੀਪ ਧਾਲੀਵਾਲ। ਇਹਨਾਂ ਦੇ ਸਾਹਮਣੇ ਵੀ ਗੱਲਬਾਤ ਹੋਈ ਆ। ਫਿਰ ਉਹਨਾਂ ਨੇ ਇੱਕ ਵੱਡੀ ਸਾਨੂੰ ਕਿਹਾ ਸੀ ਕਿ ਇੱਕ ਸਾਨੂੰ ਬਹਿਸ ਸਾਡੀ ਹੋਰ ਤੁਸੀਂ ਸਾਡੇ ਨਾਲ ਡਿਸਕਸ਼ਨ ਕਰ ਲਓ। ਉੱਨੀ ਸਤੰਬਰ ਨੂੰ ਉਹ ਮੀਟਿੰਗ ਹੁੰਦੀ ਹੈ। ਉਹਦੇ ਵਿੱਚ ਵੀ ਕੀ ਕੀਤਾ ਇਹਨਾਂ ਨੇ, ਉੱਨੀ ਸਤੰਬਰ ਦੀ ਮੀਟਿੰਗ, ਉਸ ਤੋਂ ਪਹਿਲਾਂ ਵੀਹ ਅਗਸਤ ਦੀ ਮੀਟਿੰਗ, ਉਹਦੇ ਵਿੱਚ ਸਰਕਾਰ ਨੇ ਹਿੰਦੁਸਤਾਨ ਦੇ ਸਾਰੇ ਵੱਡੇ ਸਾਇੰਟਿਸਟ ਢੋ ਦਿੱਤੇ।
ਜਿਵੇਂ ਅ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਇੱਕ ਕਪੂਰਥਲੇ ਵਿੱਚ ਸੈਂਟਰ ਗਵਰਨਮੈਂਟ ਦਾ ਰਿਸਰਚ ਇੰਸਟੀਚਿਊਟ ਹੈ ਸਰਦਾਰ ਸਵਰਨ ਸਿੰਘ ਬਾਇਓਗੈਸ ਐਨਰਜੀ ਇੰਸਟੀਚਿਊਟ, ਇੱਕ ਆਈਆਈਟੀ ਦਿੱਲੀ, ਆਈਆਈਟੀ ਰੁੜਕੀ, ਮਤਲਬ ਐਡੇ ਵੱਡੇ ਵੱਡੇ ਅਦਾਰਿਆਂ ਦੇ ਲੋਕ ਆਏ। Indian Council of Agriculture Research ਤੋਂ ਮਨੋਜ ਸ੍ਰੀਵਾਸਤਵ ਜੀ ਆਏ, ਫਿਰ ਆਈਆਈਟੀ ਦਿੱਲੀ ਤੋਂ ਪ੍ਰਦੀਪ ਕੁਮਾਰ ਜੀ ਆਏ। ਫਿਰ ਮਤਲਬ ਜਿਹੜੀ ਮੀਟਿੰਗ, ਇਹ ਮੀਟਿੰਗ ਹੋਈ ਵੀਹ ਤਰੀਕ ਨੂੰ, ਉਸ ਤੋਂ ਬਾਅਦ ਜਦੋਂ ਅ, ਉੱਨੀ ਸਤੰਬਰ ਨੂੰ ਦੁਬਾਰਾ ਮੀਟਿੰਗ ਹੁੰਦੀ ਆ, ਉਹਦੇ ਵਿੱਚ ਇਹਨਾਂ ਨੇ ਅ, ਦਿਆਨੰਦ ਮੈਡੀਕਲ ਕਾਲਜ ਦੇ ਚਾਰ ਪ੍ਰੋਫੈਸਰ ਗ੍ਰੇਡ ਦੇ ਅ, ਜਿਹੜੇ ਡਾਕਟਰ ਹੈ, ਉਹ ਵੀ ਉਹਨਾਂ ਨੇ ਬੁਲਾ ਲਏ। ਤੇ ਈਵਨ ਜਿਹੜਾ ਇੱਕ ਬਹੁਤ ਬੜਾ ਸਾਇੰਟਿਸਟ ਹੈ ਇੰਡੀਆ ਦੇ, ਵਿਜੇ ਕੁਮਾਰ ਵਿਜੇ ਜੀ, ਉਹ ਬਹੁਤ ਹੀ ਰਿਸਪੈਕਟਡ ਆਦਮੀ ਨੇ, ਅਸੀਂ ਉਹਨਾਂ ਨੂੰ ਭੀਸ਼ਮ ਪਿਤਾਮਾ ਬੋਲਦੇ ਹਾਂ ਬਾਇਓਗੈਸ ਦਾ, ਤੇ ਉਹ ਵੀ ਆ ਗਏ। ਬਾਕੀ ਪੀਏਯੂ ਤੋਂ ਡਾਕਟਰ ਸਰਬਜੀਤ ਸਿੰਘ ਸੂਚ ਵੀ ਆ ਗਏ। ਅਸੀਂ ਇਹਨਾਂ ਸਾਰੇ ਟੈਕਨੀਕਲ ਜਿਹੜੇ ਮਾਹਰ ਆਏ ਸਰਕਾਰ ਦੇ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇਹ ਬੜੇ ਹੀ ਇੰਤ ਅੰਤਰਰਾਸ਼ਟਰੀ ਪੱਧਰ ਦੇ ਵਿਗਿਆਨਕ ਨੇ। ਉਹ ਕੀ ਕਰਦੇ ਆ? ਆਉਂਦੇ ਸਰਕਾਰ ਵੱਲੋਂ ਨੇ। ਜਦੋਂ ਸਰਕਾਰ ਵੱਲੋਂ ਆਉਂਦੇ ਆ, ਉਹ ਸਰਕਾਰ ਦੀ ਦਾ ਪੱਖ ਰੱਖਦੇ ਨੇ, ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਸਾਹਮਣੇ ਵੀ ਵਿਗਿਆਨਕਾਂ ਨਾਲ ਵਾਹ ਪੈ ਗਿਆ, ਉਹ ਵਿਚਾਰੇ ਨਾ ਹੌ ਦੱਬੀ ਜੀ ਜ਼ਬਾਨ ਦੇ ਵਿੱਚ ਸੱਚ ਬੋਲ ਜਾਂਦੇ ਆ। ਜਦੋਂ ਉਹ ਸੱਚ ਬੋਲ ਜਾਂਦੇ ਆ, ਈਵਨ ਜਿਹੜੀ ਵੀਹ ਸਤ- ਅਗਸਤ ਨੂੰ ਸਾਡੀ ਮੀਟਿੰਗ ਯੂਨੀਵਰਸਿਟੀ ਦੇ ਜੈਕਬ ਹਾਲ 'ਚ ਹੋਈ ਆ, ਉਹਦੇ ਵਿੱਚ ਆਨਰੇਬਲ ਵਾਈਸ ਚਾਂਸਲਰ ਗੋਸਲ ਜੀ ਆਏ ਤੇ ਗੋਸਲ ਜੀ ਨੇ ਵੀ ਸਾਡੇ ਹੱਕ ਦੀ ਗੱਲ ਕੀਤੀ, ਡਾਕਟਰ ਸਰਬਜੀਤ ਸਿੰਘ ਸੂਚ ਨੇ ਵੀ ਸਾਡੇ ਹੱਕ ਦੀ ਗੱਲ ਕੀਤੀ। ਈਵਨ ਸਚਨ ਕੁਮਾਰ ਆਉਂਦੇ ਨੇ ਕਪੂਰਥਲੇ ਵਾਲੇ ਇੰਸਟੀਚਿਊਟ ਵਾਲੇ, ਉਹ ਵਿਚਾਰੇ ਬੜਬੋਲੇ ਨੇ, ਉਹ ਸ- ਇਹ ਸਰਕਾਰਾਂ ਦੀ ਗੱਲ ਕਰਦੇ ਕਰਦੇ ਸੱਚ ਵੀ ਬੋਲ ਜਾਂਦੇ ਆ। ਜਦੋਂ ਸੱਚ ਬੋਲਦੇ ਆ, ਉਹ ਬਿਲਕੁਲ ਸਾਡੇ ਹੱਕ 'ਚ ਭੁਗਤ ਜਾਂਦੇ ਆ। ਇਦਾਂ ਹੀ ਵੱਡੇ ਵੱਡੇ ਸਾਇੰਟਿਸਟ ਜਿਹੜੇ ਆ ਸਰਕਾਰ ਦੇ, ਉਹ ਵੀ, ਮੈਂ ਤੇ ਸਰਕਾਰ ਨੂੰ ਇਹ ਕਹਿਣਾ ਚਾਹਾਂਗਾ, ਕਿਉਂ ਇਹਨਾਂ ਅਦਾਰਿਆਂ ਨੂੰ ਬਦਨਾਮ ਕਰਦੇ ਹੋ? ਪੀਏਯੂ ਬਹੁਤ ਵੱਡਾ ਅਦਾਰਾ ਹੈ, ਕਪੂਰਥਲੇ ਵਾਲਾ ਇੰਟਰ ਜਿਹੜਾ ਇੰਸਟੀਚਿਊਟ ਆ, ਉਹ ਇੰਟਰਨੈਸ਼ਨਲ ਲੈਵਲ ਦਾ ਹੈ। I I T Delhi, I I T Roorkee, Indian Council of Agriculture Research ਦੁਨੀਆ ਦੀਆਂ ਬਿਹਤਰੀਨ ਰਿਸਰਚ ਸੰਸਥਾਵਾਂ ਵਿੱਚੋਂ ਆ। ਕਿਉਂ ਜਲੂਸ ਕੱਢਣ ਆਏ ਹੋਏ? ਉਦੋਂ ਤੁਹਾਨੂੰ ਦਿਆਨੰਦ ਮੈਡੀਕਲ ਕਾਲਜ ਦਾ ਵੀ ਜਲੂਸ ਹੀ ਕਢਾ ਲਿਆ ਇੱਕ ਤਰ੍ਹਾਂ ਨਾਲ। ਇਹਨਾਂ ਮਾਹਰਾਂ ਵਿਚਾਰਿਆਂ ਕੋਲ ਕਿੰਨਾ ਕੁ ਝੂਠ ਬੋਲਣਗੇ? ਇੱਕ ਲੈਵਲ ਤੋਂ ਵੱਧ ਝੂਠ ਬੋਲਿਆ ਨਹੀਂ ਜਾਂਦਾ। ਤੇ ਇਸ ਕਰਕੇ ਸਰਕਾਰਾਂ ਦੀ ਇਸ ਬੇਵਕੂਫੀ ਦੇ ਕਰਕੇ ਇਹ ਅਦਾਰੇ ਬਦਨਾਮ ਹੋ ਰਹੇ ਨੇ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਦਾਂ ਨਾ ਕਰੋ। ਸਰਕਾਰਾਂ ਦੀ ਭੰਡੀ ਹੁੰਦੀ ਆ, ਪੰਜਾਬ ਦੀ ਭੰਡੀ ਹੁੰਦੀ ਆ, ਦੇਸ਼ ਦੀ ਭੰਡੀ ਹੁੰਦੀ ਆ। ਉਹਨਾਂ ਕਹਿਣਾ, ਦੇਖੋ ਜੀ, ਇਹ ਸਰਕਾਰ ਦੇ ਵੱਡੇ ਵੱਡੇ ਸਾਇੰਸਦਾਨ ਹਾਰ ਗਏ। ਅਸੀਂ ਤੇ ਕਈ ਵਾਰੀ, ਅ, ਮੇਰਾ ਤਾਂ ਇੱਕ ਪੈਟ ਡਾਇਲਾਗ ਆ, ਮੈਂ ਕਈ ਵਾਰੀ ਮੰਤਰੀਆਂ ਦੇ ਸਾਹਮਣੇ ਵੀ ਬੋਲ ਦਿੰਦਾ ਹੁੰਦਾ। ਇੱਕੀ ਤਰੀਕ ਨੂੰ ਵੀ ਮੈਂ ਅਮਨ ਅਰੋੜਾ ਜੀ ਨੂੰ ਕਿਹਾ, ਮੈਂ ਅਰੋੜਾ ਸਾਹਿਬ, ਇਦਾਂ ਗੱਲ ਨਹੀਂ ਬਣਨੀ, ਤੁਸੀਂ ਦੇਸ਼ ਦੇ ਸਾਰੇ ਸਾਇੰਟਿਸਟ ਪਟਵਾ ਲਏ ਨੇ, ਤੁਸੀਂ ਇਦਾਂ ਕਰੋ, ਇੰਗਲੈਂਡ ਅਮਰੀਕਾ ਤੋਂ ਬੁਲਾ ਲਓ ਕੋਈ, ਜਰਮਨੀ ਜਾਪਾਨ ਤੋਂ ਬੁਲਾ ਲਓ, ਹੂੰ ਕਿਉਂਕਿ ਉਹਨਾਂ ਨੇ ਵੀ ਇਹੋ ਹੀ ਗੱਲਾਂ ਕਰਨੀਆਂ ਜੋ ਇੱਥੋਂ ਦੇ ਸਾਇੰਟਿਸਟਾਂ ਨੇ ਕੀਤੀਆਂ ਨੇ। ਔਰ ਇਹ ਗੱਲਾਂ ਇਹੋ ਹੀ ਨੇ ਕਿ ਇਹ ਜਿਹੜੇ ਪਲਾਂਟ ਲੱਗਣ ਵਾਲੇ ਆ।
ਲੌਜੀਕ ਕੀ ਰੱਖਦੇ ਹੋ ਤੁਸੀਂ? ਤੁਹਾਡੇ ਤੱਥ ਕੀ ਨੇ ਜਿਹੜੇ ਤੁਸੀਂ ਜਿਹੜੀ ਜਿੰਨਾ ਗੱਲਾਂ ਦਾ ਜਵਾਬ ਤੁਸੀਂ ਕਹਿੰਦੇ ਹੋ ਇਹਨਾਂ ਡਾਕਟਰਾਂ ਕੋਲੇ ਜਾਂ ਸਾਇੰਟਿਸਟਾਂ ਕੋਲੇ ਨਹੀਂ ਹੈਗਾ?
ਦੇਖੋ ਜੀ, ਸੱਚ ਨਾ ਕਈ ਵਾਰੀ ਕੰਧ ਤੇ ਲਿਖਿਆ ਹੁੰਦਾ, ਜੇ ਅਸੀਂ ਅੱਖਾਂ ਤੇ ਪੱਟੀ ਬੰਨ ਲਵਾਂਗੇ ਤੇ ਅਸੀਂ ਉਹਨੂੰ ਪੜ੍ਹ ਨਹੀਂ ਸਕਦੇ। ਸੱਚ ਇੰਨਾ ਸਾਫ਼ ਹੈ ਕਿ ਅੱਜ ਤੋਂ ਜਦੋਂ ਵ- ਅਹ ਦੂਜੀ ਸੰਸਾਰ ਜੰਗ ਖਤਮ ਹੋਈ ਆ, ਉਦੋਂ ਕੁਝ ਵੱਡੀਆਂ ਕੰਪਨੀਆਂ ਸੀ ਜਿਨ੍ਹਾਂ ਵਿੱਚ ਬਾਇਰ ਦਾ ਵੀ ਨਾਂ ਆਉਂਦਾ।
ਇਹਨਾਂ ਕੰਪਨੀਆਂ ਇਹ ਬਰੂਦ ਤਿਆਰ ਕਰਦੀਆਂ ਸੀ, ਜ਼ਹਿਰ ਤਿਆਰ ਕਰਦੀਆਂ ਸੀ। ਉਹ ਜਿਹੜੇ ਕੰਪਨੀਆਂ ਬੇਕਾਰ ਹੋ ਗਈਆਂ, ਜੰਗਾਂ ਦੁਨੀਆ ਤੋਂ ਖਤਮ ਹੋ ਗਈਆਂ, ਯੂਐਨਓ ਬਣ ਗਈ। ਇਹਨਾਂ ਨੇ ਕੀ ਕੀਤਾ ਕਿ ਹੁਣ ਅਸੀਂ ਜ਼ਹਿਰ ਕਿੱਥੇ ਵੇਚੀਏ? ਇਹਨਾਂ ਨੇ ਇੱਕ ਸ਼ਗੂਫਾ ਛੱਡਿਆ, ਉਹ ਸ਼ਗੂਫਾ ਸੀ ਹਰੀ ਕ੍ਰਾਂਤੀ ਦਾ। ਉਹਦੇ ਵਿੱਚ ਬੜੀਆਂ ਹੀ ਪਵਿੱਤਰ ਆਤਮਾਵਾਂ, ਜਿਵੇਂ ਡਾਕਟਰ ਨਾਰਮਨ ਬੋਰਲਾਗ ਵਰਗੇ, ਉਹਨਾਂ ਨੂੰ ਨੋਬਲ ਪ੍ਰਾਈਜ਼ ਫਾਰ ਮੈਡੀਸਨ ਦਿੱਤਾ ਗਿਆ ਬਾਅਦ ਦੇ ਵਿੱਚ, ਹੈਂ, ਜਿਵੇਂ ਸਵਾਮੀਨਾਥਨ ਜੀ ਸੀਗੇ, ਐਮ ਐਸ ਸਵਾਮੀਨਾਥਨ, ਇਹੋ ਜਿਹੇ ਬੜੇ ਨੇਕ ਬੰਦਿਆਂ ਨੂੰ ਲਾ ਕੇ ਇੱਕ ਗ੍ਰੀਨ ਰੈਵੋਲੂਸ਼ਨ ਨੂੰ ਅਗਾੜੀ ਵਧਾਇਆ। ਉਹ ਚੀਜ਼ ਬੜੀ ਬੁਰੀ ਸੀ, ਚੀਜ਼ ਬੜੀ ਬੁਰੀ ਸੀ, ਪਰ ਬੜੇ ਨੇਕ ਬੰਦੇ ਬੰਦਿਆਂ ਨੂੰ ਇਹਨਾਂ ਨੇ ਉਹਨੂੰ ਸਪੀਅਰ ਹੈਡ ਕਰਨ ਲਈ ਕਿਹਾ। ਉਹ ਗ੍ਰੀਨ ਰੈਵੋਲੂਸ਼ਨ ਆਈ, ਉਦੋਂ ਵਿੱਚ ਕਹਿਣ ਨੂੰ ਇਹ ਗੱਲ ਹੋਈ ਕਿ ਅਨਾਜ ਦਾ ਉਤਪਾਦਨ ਵਧੇਗਾ। ਅਨਾਜ ਦਾ ਉਤਪਾਦਨ ਤਾਂ ਕੀ ਵਧਣਾ ਸੀਗਾ, ਤੇ ਉਹਦੇ ਨਾਲ ਸਾਡੀ ਖੇਤੀ ਦੇ ਵਿੱਚ ਜ਼ਹਿਰਾਂ ਦਾ ਇਸਤੇਮਾਲ ਸ਼ੁਰੂ ਹੋਇਆ। ਔਰ ਸਭ ਤੋਂ ਵੱਡਾ ਤਜਰਬਾ ਇੰਡੀਆ ਦੇ ਵਿੱਚ ਹੋਇਆ ਪੰਜਾਬ 'ਚ। ਹੁਣ ਪੰਜਾਬ ਦੀ ਜਿੰਨੀ ਵੀ ਜ਼ਮੀਨ ਆ, ਜਿਹੜੀ ਉੱਪਰਲੀ ਚਾਰ ਇੰਚ ਹੁੰਦੀ ਆ, ਚਾਰ ਇੰਚ ਇਹੋ ਹੀ ਸਾਇਲ ਹੈ ਨਾ, ਇਹਦੇ ਵਿੱਚ ਇੰਨੇ ਕੁ ਜ਼ਹਿਰ ਆ ਗਏ ਨੇ, ਇੰਨੇ ਕੁ insecticide, pesticide, fungicide, herbicide, bactericide, butyl phthalate ਔਰ ਜਿਹੜੇ ਕੈਮੀਕਲ ਖਾਦਾਂ ਨੇ ਉਹਨਾਂ ਦੇ ਜਿਹੜੇ ਕੈਮੀਕਲ ਰੈਜੀਡਿਊ ਨੇ, ਉਹ ਇੰਨੇ ਕੁ ਆ ਗਏ ਨੇ ਕਿ ਕਹਿਣ ਦਾ ਮਤਲਬ ਕਿ ਇਹ ਸਾਡੀ ਸਾਰੀ ਜ਼ਮੀਨ ਜ਼ਹਿਰੀਲੀ ਹੋ ਗਈ ਹੈ, ਸਾਡੀਆਂ ਫਸਲਾਂ ਜ਼ਹਿਰੀਲੀਆਂ ਹੋ ਗਈਆਂ ਨੇ, ਸਾਡੇ ਅਨਾਜ ਜ਼ਹਿਰੀਲੇ ਹੋ ਗਏ ਨੇ। ਇਹਨਾਂ ਦੇ ਨਾਲ ਨਾਲ ਜਿਹੜੇ ਫਸਲਾਂ ਦਾ ਜਿਹੜਾ ਮਟੀਰੀਅਲ ਹੈ, ਜਿਵੇਂ ਪਰਾਲੀ ਆ, ਤੂੜੀ ਆ, ਗੰਨੇ ਦੀ ਖੋਰੀ ਆ, ਹੈਂ, ਜਿਵੇਂ ਇਹ ਕਹਿੰਦੇ ਆ ਕਿ ਅਸੀਂ ਬਾਇਓਗੈਸ ਬਣਾਵਾਂਗੇ ਨੈਪੀਅਰ ਗਰਾਸ ਤੋਂ, ਬਾਜਰੇ ਤੋਂ, ਇਹਨਾਂ ਚੀਜ਼ਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਕੈਮੀਕਲ ਨੇ। ਇਹ ਕੈਮੀਕਲ ਜਿਹੜੇ ਨੇ, ਇਹ ਦੁਨੀਆ ਦੇ ਵੱਡੇ ਸਾਇੰਟਿਸਟ, ਮੈਂ ਥੋੜ੍ਹੇ ਸਾਇੰਟਿਸਟਾਂ ਦਾ ਨਾਂ ਲਵਾਂਗਾ, ਪ੍ਰੋਫੈਸਰ ਥਾਮਸ ਐਡਰਨ ਨੇ ਅਮਰੀਕਾ ਤੋਂ, ਉਹ ਦੁਨੀਆ ਦੇ ਕੈਂਸਰ ਦੇ ਸਭ ਤੋਂ ਵੱਡੇ ਐਕਸਪਰਟ ਮੰਨੇ ਜਾਂਦੇ ਨੇ। ਸਾਡੇ ਮੁਲਕ ਦੇ ਵਿੱਚ ਪ੍ਰੋਫੈਸਰ ਨਦੀਮ ਖਾਨ ਨੇ, ਲਿਥੁਆਨੀਆ ਯੂਨੀਵਰਸਿਟੀ ਦੀ ਮੈਡਮ ਓਲਗਾ ਐਨ ਹੈ, ਹੋਰ ਦੁਨੀਆ ਦੇ ਵੱਡੇ ਵੱਡੇ ਸਾਇੰਟਿਸਟ ਨੇ। ਉਹਨਾਂ ਨੇ ਇਹ ਖੋਜਾਂ ਕਰਕੇ ਦੱਸਿਆ ਕਿ ਇਹ ਸਾਰੇ ਕੈਮੀਕਲ ਹਾਰਮੋਨਲ ਡਿਸਰਪਟਰ ਨੇ। ਹਾਰਮੋਨਲ ਡਿਸਰਪਟਰ ਜਿਹੜਾ ਨਾ ਬੜਾ ਖਤਰਨਾਕ ਸ਼ਬਦ ਹੈ। ਇਹਦੇ ਨਾਲ ਕੀ ਹੁੰਦਾ ਕਿ ਇਹ ਜਾ ਕੇ ਸਾਡੇ ਹਾਰਮੋਨਾਂ ਨਾਲ ਗੜਬੜ ਕਰਦੇ ਆ। ਹਾਰਮੋਨਲ ਜਿਵੇਂ ਟੈਸਟਾ ਕੀ ਟੈਸਟੋਸਟੀਰੋਨ ਔਰ ਪ੍ਰੋਜੈਸਟੀਰੋਨ ਔਰ ਐਸਟ੍ਰੋਡਾਈਲ ਵਰਗੇ ਹਾਰਮੋਨ, ਉਹਨਾਂ ਵਿੱਚ ਜਾ ਕੇ ਜਦੋਂ ਇਹ ਗੜਬੜ ਕਰਦੇ ਆ, ਉਹਦੇ ਨਾਲ ਕੀ ਹੁੰਦਾ ਕਿ ਸਾਡੇ ਡੀਐਨਏ ਵਿੱਚ ਜਾ ਕੇ ਗੜਬੜ ਹੁੰਦੀ ਹੈ। ਸਰੀਰ ਦੇ ਕੁਝ ਹਿੱਸਿਆਂ ਦੇ ਡੀਐਨਏ ਖਰਾਬ ਹੋ ਜਾਂਦੇ ਆ। ਡੀਐਨਏ ਖਰਾਬ ਹੋਣ ਦੇ ਨਾਲ ਕੁਝ ਜੀਨ ਗੜਬੜਾ ਜਾਂਦੇ ਨੇ। ਡਾਕਟਰ ਨਦੀਮ ਖਾਨ ਨੇ ਤੇ ਤੇਰਾਂ ਜੀਨ ਆਇਡੈਂਟੀਫਾਈ ਕੀਤੇ ਸੀ। ਉਹਨਾਂ ਨੇ ਜਿਹੜਾ ਇੱਕ ਸੈਂਪਲ ਲਿਆ ਸੀ, ਉਹਦੇ 'ਚ ਵੀਹ ਜੀਨ ਸੀ। ਵੀਹਾਂ ਜੀਨਾਂ 'ਚੋਂ ਉਹਨਾਂ ਨੇ ਰਿਜ਼ਲਟ ਕੱਢਿਆ ਕਿ ਤੇਰਾਂ ਜੀਨ ਪ੍ਰਭਾਵਿਤ ਹੋ ਗਏ, ਯਾਨੀ ਕਿ ਬਹੁਤ ਵੱਡੇ ਲੈਵਲ ਤੇ ਜੀਨ ਪ੍ਰਭਾਵਿਤ ਹੁੰਦੇ ਨੇ।
ਇਹ ਸਾਰਾ ਕੁਝ ਤਾਂ ਫਿਰ ਪਹਿਲਾਂ ਹੀ ਜਿਹੜੀਆਂ ਫਸਲਾਂ ਦੇ ਵਿੱਚ ਪੈਸਟੀਸਾਈਡ ਯੂਜ਼ ਹੋ ਰਿਹਾ ਧਰਤੀ ਦੇ ਵਿੱਚ, ਤੁਸੀਂ ਕਹਿੰਦੇ ਹੋ ਫੰਗੀਸਾਈਡ, ਪੈਸਟੀਸਾਈਡ, ਇਹ ਫਸਲਾਂ ਦੇ ਜ਼ਰੀਏ ਆਲਰੇਡੀ ਬੰਦੇ ਦੇ ਸਰੀਰ 'ਚ ਜਾ ਰਿਹਾ ਹੈਗਾ, ਹਾਰਮੋਨ ਤਾਂ ਆਲਰੇਡੀ ਡਿਸਟਰਬ ਹੋ ਰਹੇ ਨੇ।
ਦੇਖੋ, ਇੱਕ ਹੁੰਦਾ ਵਾ ਕਿ ਤੁਸੀਂ ਦਿੱਲੀ ਜਾਣਾ ਨਾ, ਤੁਸੀਂ ਗੱਡੇ ਤੇ ਵੀ ਜਾ ਸਕਦੇ ਹੋ, ਛਕੜੇ ਤੇ ਵੀ ਜਾ ਸਕਦੇ ਹੋ ਨਾ, ਤੁਸੀਂ ਟ੍ਰੇਨ ਤੇ ਵੀ ਜਾ ਸਕਦੇ ਹੋ, ਤੁਸੀਂ ਬੱਸ ਤੇ ਵੀ ਜਾ ਸਕਦੇ ਹੋ, ਤੁਸੀਂ ਹਵਾਈ ਜਹਾਜ਼ ਤੇ ਵੀ ਜਾ ਸਕਦੇ ਹੋ। ਹਵਾਈ ਜਹਾਜ਼ ਤੇ ਤੁਸੀਂ ਅੱਧੇ ਘੰਟੇ 'ਚ ਪਹੁੰਚ ਜਾਓਗੇ, ਪਹੁੰਚ ਜਾਓਗੇ ਨਾ। ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਜਿਹੜੀ ਉਹ ਬਰਬਾਦੀ ਦੀ ਸਪੀਡ ਸੀ ਨਾ, ਪਹਿਲੇ ਪਹਿਲਾਂ ਫਸਲਾਂ ਦੇ ਸਪਰੇਅ ਕੀਤੇ ਜਾਂਦੇ ਸੀ, ਸਪਰੇਅ ਕਰਕੇ ਹੁੰਦਾ ਕੀ ਸੀ ਕਿ ਉਹ ਜ਼ਮੀਨ 'ਚ ਰਹਿ ਜਾਂਦੇ ਸੀ। ਉਹਦੇ ਵਿੱਚ ਨਾ ਬਹੁਤ ਸਾਰੇ ਮੈਟਾਬੋਲਿਕ ਸਾਈਕਲ ਘੁੰਮ ਜਾਂਦੇ ਆ, ਬਹੁਤ ਸਾਰੇ ਬੈਕਟੀਰੀਆ, ਬਹੁਤ ਸਾਰੇ ਫੰਗਸ, ਧੁੱਪ ਵੀ ਪੈਂਦੀ ਆ, ਹਵਾ ਵੀ ਚੱਲਦੀ ਆ, ਉਹ ਕਾਫੀ ਕੈਮੀਕਲ ਖਤਮ ਹੋ ਜਾਂਦੇ ਸੀ। ਹੁਣ ਇਹਨਾਂ ਨੇ ਕੀ ਕੀਤਾ ਕਿ ਬਾਇਓਗੈਸ ਪਲਾਂਟ ਲਿਆਂਦੇ। ਬਾਇਓਗੈਸ ਪਲਾਂਟਾਂ ਦੇ ਵਿੱਚ ਵੱਡਾ ਵੱਡਾ ਟੈਂਕ ਬਣਾਏ ਜਾਣਗੇ, ਟੈਂਕ ਦੇ ਵਿੱਚ ਇਹ ਪਰਾਲੀ ਘੋਲੀ ਜਾਏਗੀ, ਇਹ ਗੰਨਾ ਘੋਲਿਆ ਜਾਏਗਾ, ਨੇਪੀਅਰ ਗਰਾਸ ਘੋਲਿਆ ਜਾਏਗਾ, ਹੈਂ, ਇਹ ਜੋ ਚੀਜ਼ਾਂ ਘੋਲੀਆਂ ਜਾਏਗਾ ਜਾਣਗੀਆਂ, ਉਹਦੇ ਚੋਂ ਗੈਸ ਵੀ ਕੱਢ ਲਈ, ਉਹ ਸਾਲਿਡ ਫਰਟੀਲਾਈਜ਼ਰ ਵੀ ਕੱਢ ਲਿਆ, ਉਹਦਾ ਗੰਦਾ ਪਾਣੀ ਰਹਿ ਗਿਆ। ਉਹ ਜਿਹੜਾ ਪਾਣੀ ਰਹਿ ਗਿਆ, ਉਸੇ ਪਾਣੀ ਨੇ ਮੁੜ ਕੇ ਰਿਸ ਕੇ ਜ਼ਮੀਨ ਦੇ ਥੱਲੇ ਜਾਣਾ, ਭਾਵੇਂ ਕਿਹੜੀ ਮਰਜ਼ੀ ਪ੍ਰੋਸੈਸ ਲੈ ਲੈਣ, ਇਹ ਸੀਵਰੇਜ ਦੇ ਵਿੱਚ
ਪਾਵਾਂਗੇ। ਕਹਿੰਦੇ ਜਿਹੜੇ ਹੁਣ ਲੋਕ ਫਸਲਾਂ ਖਾ ਰਹੇ ਆ ਪੈਸਟੀਸਾਈਡ ਵਾਲੀਆਂ, ਫਿਰ ਪਾਣੀ ਵੀ ਪੈਸਟੀਸਾਈਡ ਹੋ ਕੇ ਪੀਊਗਾ।
ਪਾਣੀ ਜਿਹੜਾ ਹੈ ਉਹ ਜਦੋਂ ਗਰਾਊਂਡ ਵਾਟਰ 'ਚ ਰਲ ਗਿਆ ਇੱਕ ਵਾਰੀ ਜਾ ਕੇ, ਗਰਾਊਂਡ ਵਾਟਰ ਜਿਹੜਾ ਥੱਲੇ ਆ ਉਹ ਪੱਤਣਾਂ 'ਚ ਚੱਲਦਾ ਹੈ। ਪੱਤਣਾ ਯਾਨੀ ਸਟਰੀਮ, ਅੰਗਰੇਜ਼ੀ 'ਚ ਸ਼ਬਦ ਹੁੰਦਾ ਸਟਰੀਮ, ਪੰਜਾਬੀ 'ਚ ਅਸੀਂ ਪੱਤਣ ਬੋਲਦੇ ਹਾਂ। ਉਹਨਾਂ ਪੱਤਣਾਂ ਦਾ ਪਤਾ ਨਹੀਂ ਕਿੱਧਰ ਨੂੰ ਵਗ ਜਾਂਦੇ ਨੇ। ਥੱਲੇ ਕੋਈ ਤਲਾਅ ਥੋੜ੍ਹੀ ਹੈ ਪਾਣੀ ਦਾ, ਥੱਲੇ ਪੱਤਣ ਨੇ। ਹੂੰ ਤੇ ਪੱਤਣਾਂ 'ਚ ਪਾਣੀ ਨੇ ਵਗਣਾ, ਉਹ ਕਿਹੜੇ ਕਿਹੜੇ ਪਿੰਡ ਜਾਣਾ, ਪੰਜ ਕਿਲੋਮੀਟਰ, ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ। ਹੁਣ ਕਿਹੜੇ ਪਿੰਡ ਵਿੱਚ ਉਹ ਕੈਮੀਕਲ ਗਏ ਨੇ, ਕਿਹੜੇ ਪਿੰਡ 'ਚ ਕੈਂਸਰ ਫੈਲਣੀ ਆ, ਕਿਹੜੇ ਪਿੰਡ ਦੇ ਵਿੱਚ ਜਿਹੜੀਆਂ ਸਾਡੀਆਂ ਔਲਾਦਾਂ ਨੇ ਹੂੰ ਉਹਨਾਂ ਦੇ ਪ੍ਰਜਨਨ ਅੰਗ ਨਹੀਂ ਬਣਨੇ। ਜਦੋਂ ਪ੍ਰਜਨਨ ਅੰਗ ਹੀ ਨਹੀਂ ਬਣਨੇ ਤੇ ਤੇ ਉਹਨਾਂ ਨੇ ਬੱਚੇ ਪੈਦਾ ਕਰਨ ਦੇ ਲਾਇਕ ਨਹੀਂ ਰਹਿਣਾ। ਅਗਰ ਜੇ ਮਾੜੇ ਮੋਟੇ ਪ੍ਰਜਨਨ ਅੰਗ ਡਿਵੈਲਪ ਹੋ ਵੀ ਗਏ, ਉਹਨਾਂ ਨੇ ਕੰਮ ਨਹੀਂ ਕਰਨਾ। ਇਹਦਾ ਮਤਲਬ ਹੈ ਸਾਡੀਆਂ ਔਲਾਦਾਂ ਤੇ ਔਲਾਦਾਂ ਨੂੰ ਤਰਸਣਗੀਆਂ ਨਾ। ਹੈਂ, ਤੇ ਅਸੀਂ ਦੇਖੋ ਦੇਖੋ ਵੀ ਇੱਕ ਪੰਜਾਬੀ 'ਚ ਬੜਾ ਮਾੜਾ ਸ਼ਬਦ ਹੁੰਦਾ, ਔਂਤਰੇ ਨਖੱਤੇ। ਸਾਡੀਆਂ ਤੇ ਢੇਰੀਆਂ ਔਂਤਰੀਆਂ ਨਖੱਤੀਆਂ ਜਾਣੀਆਂ। ਅਸੀਂ ਕਾਹਦੇ ਲਈ ਇਹ ਜਾਇਦਾਦਾਂ, ਜ਼ਮੀਨਾਂ, ਮਿਹਨਤਾਂ ਕਾਹਦੇ ਲਈ ਕਰਦੇ ਹਾਂ? ਅਸੀਂ ਅੱਜ ਇਹ ਜ਼ਮੀਨਾਂ ਬਚਾ ਰਹੇ ਹਾਂ, ਆਪਣੀਆਂ ਸਰਕਾਰਾਂ ਨਾਲ ਲੜ ਰਹੇ ਹਾਂ। ਐਡਾ ਬੜਾ ਘੋਲ ਲੜਿਆ ਅਸੀਂ ਦਿੱਲੀ ਦੇ ਬਾਰਡਰਾਂ 'ਤੇ ਜਾ ਕੇ, ਕਾਹਦੇ ਲਈ ਲੜਿਆ? ਜ਼ਮੀਨਾਂ ਬਚਾਉਣ ਵਾਸਤੇ ਨਾ। ਕਾਹਦੇ ਲਈ ਬਚਾਵਾਂਗੇ ਜਦੋਂ ਪੰਜਾਬ 'ਤੇ ਰਹਿਣਾ ਹੀ ਨਹੀਂ, ਸਾਡੇ ਤਾਂ ਬੱਚੇ ਹੀ ਨਹੀਂ ਪੈਦਾ ਹੋਣੇ। ਕਹਿਣ ਦਾ ਮਤਲਬ ਕਿ ਅਸੀਂ ਸਰਕਾਰ ਨੂੰ ਇਹ ਇੱਕ ਤਰ੍ਹਾਂ ਦੀ ਇੱਕ ਅਸੀਂ ਸਲਾਹ ਵੀ ਦਿੰਦੇ ਹਾਂ, ਸੁਝਾਅ ਵੀ ਦਿੰਦੇ ਹਾਂ ਤੇ ਹੱਥ ਜੋੜ ਕੇ ਬੇਨਤੀ ਵੀ ਕਰਨੇ ਹਾਂ ਕਿ ਸਾਡੀ ਸੁਣੋ, ਸਾਡੇ ਨਾਲ ਧੱਕਾ ਹੋ ਰਿਹਾ।
ਤੁਹਾਡੀ ਗੱਲ ਵਿੱਚ ਰੋਕਦਾ ਕਿ ਜਿਹੜੇ ਬਾਇਓਗੈਸ ਪਲਾਂਟ ਨੇ, ਤੋਂ ਤੁਸੀਂ ਕਹਿੰਦੇ ਹੋ ਜੀ ਬਾਇਓਗੈਸ ਪਲਾਂਟਾਂ ਦੇ ਨੁਕਸਾਨ ਨੇ, ਬਾਇਓਗੈਸ ਪਲਾਂਟ ਲਾਉਣ ਦੀ ਜ਼ਰੂਰਤ ਕੀ ਪਈ ਹੈ? ਬਾਇਓਗੈਸ ਵਰਤਣੀ ਕਿੱਥੇ ਆ?
ਦੇਖੋ ਜੀ, ਇੱਕ ਸ਼ਬਦ ਹੁੰਦਾ ਕਾਰਪੋਰੇਟ ਤੇ ਇੱਕ ਹੁੰਦਾ corporate lobby. Corporate lobby corporate ਨਾਲੋਂ ਵੀ ਖਤਰਨਾਕ ਹੁੰਦੀ ਹੈ। ਇਹ ਲੋਕ ਜਦੋਂ ਖੇਡ ਖੇਡਦੇ ਆ ਨਾ, ਬੜੀ ਲੰਬੀ ਖੇਡਦੇ ਆ। ਇਹਨਾਂ ਨੇ ਇਹ ਨਹੀਂ ਹੁੰਦਾ ਕਿ ਅੱਜ ਫਸਲ ਬੀਜੀ ਹੈ ਤੇ ਤਿੰਨ ਮਹੀਨਿਆਂ ਛੇ ਮਹੀਨਿਆਂ ਬਾਅਦ ਵੱਢ ਲੈਣੀ ਆ। ਇਹ ਜਦੋਂ ਕੋਈ ਪਲਾਨਿੰਗ ਕਰਦੇ ਆ ਨਾ, ਤੇ ਇਹਨਾਂ ਦੀ ਪਲਾਨਿੰਗ ਵੀਹ, ਪੱਚੀ, ਚਾਲੀ, ਪੰਜਾਹ ਸਾਲਾਂ ਦੇ ਅੱਗੇ ਵਾਸਤੇ ਹੁੰਦੀ ਆ। ਅੱਜ ਜੋ ਬਾਇਓਗੈਸ ਪਲਾਂਟ ਲੱਗ ਰਹੇ ਆ ਨਾ, ਇਹਨਾਂ ਦੀ ਸਾਜ਼ਿਸ਼ ਕਰੀਬ ਅੱਜ ਤੋਂ ਚਾਲੀ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ। ਅੱਜ ਤੋਂ ਕਰੀਬ ਤੀਹ ਸਾਲ ਪਹਿਲਾਂ ਤੇ ਪ੍ਰਾਪੇਗੰਡਾ ਸ਼ੁਰੂ ਹੋ ਗਿਆ ਸੀ। ਉਹ ਪ੍ਰਾਪੇਗੰਡਾ ਕੀ ਸੀਗਾ? ਪ੍ਰਾਪੇਗੰਡਾ ਇਹ ਸੀ ਕਿ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ, ਪਰਾਲੀ ਅੱਗ ਲਾਉਣ ਨਾਲ ਪ੍ਰਦੂਸ਼ਣ ਹੁੰਦਾ। ਉਹ ਪ੍ਰਦੂਸ਼ਣ ਦੇ ਵਿੱਚ ਇਹਨਾਂ ਨੇ ਕਿਸਾਨ ਨੂੰ ਉਹਦੀਆਂ ਆਪਣੀਆਂ ਨਜ਼ਰਾਂ ਚੋਂ ਗਿਰਾਤਾ। ਕਿਸਾਨ ਨੂੰ ਇਹ ਲੱਗਣ ਲੱਗਿਆ ਕਿ ਮੈਂ ਤੇ ਮੁਜਰਮ ਹਾਂ, ਮੈਂ ਤੇ ਸਾਰੇ ਸਮਾਜ ਦਾ ਮੁਜਰਮ ਹਾਂ।
ਜਲਾਉਣ ਨਾਲ ਹੁੰਦਾ ਨਹੀਂ ਪੋਲਿਊਸ਼ਨ?
ਮੈਂ ਦੱਸਦਾ ਨਾ ਤੁਹਾਨੂੰ, ਜਦੋਂ ਉਹ ਉਹ ਝੂਠ ਬੋਲਿਆ ਗਿਆ, ਉਹ ਝੂਠ ਇਹਨਾਂ ਦਾ ਕਿੱਥੇ ਪਕੜਿਆ ਗਿਆ? ਐਨਜੀਟੀ ਦੇ ਵਿੱਚ ਪਕੜਿਆ ਗਿਆ। ਐਨਜੀਟੀ ਦੇ ਵਿੱਚ ਇੱਕ ਬੜਾ ਰਹਿਮਦਿਲ ਇਨਸਾਨ ਆ ਗਿਆ, ਜਸਟਿਸ ਸੁਧੀਰ ਅਗਰਵਾਲ ਜੀ। ਉਹਨੇ ਸਰਕਾਰ ਨੂੰ ਪੁੱਛਿਆ ਕਿ ਠੀਕ ਹੈ, ਮੈਂ ਤੁਹਾਡੀਆਂ ਗੱਲਾਂ ਮੰਨ ਲੈਂਦਾ, ਕਿਉਂਕਿ ਅਦਾਲਤ ਆਹੀ ਅਦਾਲਤ ਵਾਂਗ ਮੈਂ ਫੈਸਲਾ ਲਿਖਣਾ ਹੈ, ਮੈਨੂੰ ਇੱਕ ਸਾਇੰਟੀਫਿਕ ਸਟੱਡੀ ਦੇ ਦਿਓ ਕਿ ਪੰਜਾਬ 'ਚ ਜਲਾਈ ਹੋਈ ਪਰਾਲੀ ਦਾ, ਹਰਿਆਣੇ 'ਚ ਜਲਾਈ ਹੋਈ ਪਰਾਲੀ ਪਰਾਲੀ ਦਾ ਦਿੱਲੀ ਦੇ ਪ੍ਰਦੂਸ਼ਣ ਨਾਲ ਕੋਈ ਸੰਬੰਧ ਹੁੰਦਾ ਹੋਏ, ਕਿਉਂਕਿ ਉਹਨਾਂ ਦਿਨਾਂ 'ਚ ਉਧਰ ਦੀ ਹਵਾ ਹੀ ਨਹੀਂ ਚੱਲਦੀ।
ਉਹ ਸਰਕਾਰ ਇੱਕ ਵੀ ਉੱਥੇ ਸਟੱਡੀ ਉੱਥੇ ਪੇਸ਼ ਨਹੀਂ ਕਰ ਸਕੀ। ਉਹਨੇ ਵਿਚਾਰੇ ਨੇ ਆਪਣੀ ਜੱਜਮੈਂਟ 'ਚ ਲਿਖਿਆ ਕਿ ਕਿਸਾਨਾਂ ਦੇ ਨਾਲ ਸਾਜ਼ਿਸ਼ ਹੋ ਰਹੀ ਹੈ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਦਿੱਲੀ ਦੇ ਪ੍ਰਦੂਸ਼ਣ ਦਾ ਪੰਜਾਬ ਦੀ ਜਲੀ ਹੋਈ ਪਰਾਲੀ ਨਾਲ ਕੋਈ ਸੰਬੰਧ ਨਹੀਂ ਹੈਗਾ। ਚਲੋ ਇਹ ਇੱਕ ਅਲੱਗ ਮੁੱਦਾ ਸੀ। ਇਹਨਾਂ ਨੇ ਇੱਕ ਹਊਆ ਖੜਾ ਕਰ ਦਿੱਤਾ, ਕਿਸਾਨ ਨੂੰ ਉਹਦੀਆਂ ਆਪਣੀਆਂ ਹੀ ਨਜ਼ਰਾਂ 'ਚੋਂ ਗਿਰਾ ਦਿੱਤਾ ਕਿ ਪਰਾਲੀ ਨਾ ਸਾੜੇ। ਉਹਦੀ ਆੜ ਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਹਾਈਵੇ ਦੇ ਪ੍ਰੋਜੈਕਟ ਲਿਆਂਦੇ, ਕਰੋੜਾਂ ਦਰਖਤ ਵੱਢ ਦਿੱਤੇ। ਅੱਜ ਜਰਾ ਸੋਚੋ, ਅਗਰ ਉਹ ਕਰੋੜਾਂ ਦਰਖਤ ਹੁੰਦੇ ਤੇ ਕਿਸਾਨ ਕਿੰਨੀ ਮਰਜ਼ੀ ਪਰਾਲੀ ਜਲਾ ਲੈਂਦਾ, ਕੀ ਬਣਨਾ ਕੀ ਸੀ? ਕਾਰਬਨ ਡਾਈਆਕਸਾਈਡ ਦਰਖਤਾਂ ਨੇ ਖਾ ਜਾਣੀ ਸੀ। ਅੱਜ ਤੇ ਦਰਖਤ ਹੀ ਖਤਮ ਹੋ ਗਏ ਹੈ। ਹੁਣ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਲੋਕਾਂ ਦੀ ਨਜ਼ਰਾਂ ਦੇ ਵਿੱਚ, ਤੇ ਇਸ ਕਰਕੇ ਉਹਦੀ ਆੜ ਦੇ ਵਿੱਚ ਇਹ ਇਹਨਾਂ ਨੇ ਲਿਆਂਦਾ ਕਿ ਇਹ ਤੁਹਾਡੀ ਪਰਾਲੀ ਦਾ ਡਿਸਪੋਜ਼ਲ ਆ ਗਿਆ ਜੀ, ਹੁਣ ਬਾਇਓਗੈਸ ਪਲਾਂਟ ਲੈਣ ਦੇ, ਹੁਣ ਬਾਇਓਗੈਸ ਪਲਾਂਟ ਲੈਣ ਦੇ। ਬਾਇਓਗੈਸ ਪਲਾਂਟ ਦੇ ਨਾਂ ਦੇ ਉੱਤੇ ਤੁਸੀਂ ਜੀਨੋਸਾਈਡ ਕਰੋਗੇ, ਤੁਸੀਂ ਨਸਲਾਂ ਦਾ ਘਾਤ ਕਰੋਗੇ, ਤੁਸੀਂ ਪੰਜਾਬ ਦੇ ਨਸਲ ਹੀ ਖਤਮ ਕਰਨ ਤੇ ਤੁਲ ਜਾਓਗੇ। ਅਸੀਂ ਇਹਦਾ ਵਿਰੋਧ ਕਰਾਂਗੇ। ਦੇਖੋ, ਮੇਰੇ ਨਾਲ ਬੀਬੀਆਂ ਬੈਠੀਆਂ ਨੇ, ਛੋਟੇ ਛੋਟੇ ਬੱਚੇ ਆ ਕੇ ਬੈਠੇ ਨੇ, ਇਹ ਆਪਣੇ ਵੀਰ ਬੈਠੇ ਨੇ। ਅੱਜ ਕੋਈ ਰੈਲੀ ਦਾ ਦਿਨ ਨਹੀਂ ਹੈਗਾ, ਅੱਜ ਰੈਲੀ ਦਾ ਦਿਨ ਨਹੀਂ, ਫਿਰ ਵੀ ਇੰਨੇ ਸਾਰੇ ਲੋਕ ਨੇ। ਇਹ ਨੌਜਵਾਨ ਖੜੇ ਨੇ, ਆਪਣੇ ਜਸਪਾਲ ਖੜੇ ਨੇ, ਆਪਣੇ ਲੰਬੜਦਾਰ ਜੀ ਖੜੇ ਨੇ, ਆਪਣੇ ਇੱਥੇ ਸਾਰੀ ਦੇਖੋ ਨੌਜਵਾਨਾਂ ਦੀ ਲੀਡਰਸ਼ਿਪ ਹੈ ਇੱਥੇ। ਇੱਥੇ ਕੋਈ ਮਤਲਬ ਉਹ ਨਹੀਂ ਹੈਗਾ।
ਨੌਜਵਾਨਾਂ ਨੂੰ ਵੀ ਇਹ ਚੀਜ਼ ਦੀ ਸਮਝ ਹੋਗੀ ਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਖਤਰਨਾਕ ਹੈ ਬਾਇਓਗੈਸ।
ਇਹ ਪੜ੍ਹੇ ਲਿਖੇ ਨੌਜਵਾਨ ਨੇ ਸਾਰੇ, ਕਿਉਂਕਿ ਇਹ ਗੱਲ ਨੂੰ ਤਾਂ ਹੀ ਮੰਨਦੇ ਨੇ ਨਾ ਜਦੋਂ ਇਹਨਾਂ ਨੂੰ ਕੋਈ ਗੱਲ ਸਮਝ ਆਏਗੀ। ਹੁਣ ਸਾਡੀਆਂ ਬੀਬੀਆਂ ਬੈਠੀਆਂ ਨੇ, ਇਹ ਕਮਿਟਡ ਬੈਠੀਆਂ ਨੇ। ਜਿਵੇਂ ਤੁਸੀਂ ਭੁੰਦੜੀ ਵਾਲੇ ਮੋਰਚੇ ਤੇ ਤੁਸੀਂ ਕਦੀ ਗਏ ਹੋਵੋਗੇ ਤੇ ਉੱਥੇ ਉਹਨੂੰ ਉਹ ਬੀਬੀਆਂ ਕਹਿੰਦੀਆਂ ਨੇ ਕਿ ਸਾਡੀਆਂ ਲਾਸ਼ਾਂ ਤੇ ਬਣੇਗੀ ਫੈਕਟਰੀ। ਹੁਣ ਇੱਥੇ ਵੀ ਉਹ ਭਾਵ ਆ ਗਿਆ ਕਿ ਫੈਕਟਰੀ ਜਿਹੜੀ ਆ ਇਹ ਸਰਕਾਰ ਲਾ ਤਾਂ ਲਏਗੀ ਪਰ ਸਾਡੀਆਂ ਲਾਸ਼ਾਂ ਤੇ ਲਾਏਗੀ। ਉਹ ਕਹਿਣ ਦਾ ਮਤਲਬ ਇਹ ਹੈ ਕਿ ਲੋਕੀ ਡਟੇ ਹੋਏ ਨੇ। ਇਹ ਫੈਕਟਰੀ ਦਾ ਗੇਟ ਬੰਦ ਕੀਤਾ, ਇਹ ਮੈਂ ਤੇ ਨਹੀਂ ਕੀਤਾ ਨਾ, ਤੇ ਲੋਕਾਂ ਨੇ ਕੀਤਾ, ਕਿਉਂਕਿ ਲੋਕਾਂ ਨੂੰ ਇਹ ਗੱਲ ਸਮਝ ਆ ਚੁੱਕੀ ਹੈ ਕਿ ਇਹ ਬਰਬਾਦੀ ਦਾ ਇੱਕ ਨਵੀਂ ਦਾਵਤ ਦਿੱਤੀ ਜਾ ਰਹੀ ਹੈ ਪੰਜਾਬ ਦੇ ਵਿੱਚ। ਅਸੀਂ ਇਹ ਦਾਵਤ ਨਹੀਂ ਚਾਹੁੰਦੇ ਤੇ ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਹਨਾਂ ਪਲਾਂਟਾਂ ਨੂੰ ਬੰਦ ਕੀਤਾ ਜਾਏ।
ਯਾਨੀ ਕਿ ਜੇ ਪਲਾਂਟ ਚੱਲਣਗੇ ਤਾਂ ਪੰਜਾਬ ਦੀ ਧਰਤੀ, ਪੰਜਾਬ ਦੀਆਂ ਮਾਵਾਂ ਦੀ ਕੁੱਖ ਤੇ ਧਰਤੀ ਦੋਨੇ ਬੰਜਰ ਹੋ ਜਾਣਗੇ।
ਦੇਖੋ, ਜਦੋਂ ਕੁੱਖ ਉਜੜੇਗੀ ਮਾਂ ਦੀ, ਕੁੱਖ ਉਜੜੇਗੀ। ਦੁਨੀਆ ਦੇ ਸਭ ਤੋਂ ਵੱਧ ਅਸੀਂ ਪਿਆਰ ਕਿਹਨੂੰ ਕਰਦੇ ਹਾਂ? ਔਲਾਦ ਨੂੰ ਪਿਆਰ ਕਰਦੇ ਹਾਂ ਨਾ। ਜਦੋਂ ਔਲਾਦ ਹੀ ਨਹੀਂ ਹੋਣੀ ਤੇ ਕਿਹਨੂੰ ਪਿਆਰ ਕਰੋਗੇ? ਦੇਖੋ, ਇੱਕ ਬਾਗ ਹੋਏ ਉਹਦੇ ਵਿੱਚ ਫੁੱਲ ਨਾ ਖਿੜਨ, ਇੱਕ ਘਰ ਹੋਏ ਉਹਦੇ ਵਿੱਚ ਬੱਚੇ ਨਾ ਖੇਡਣ, ਕਿਲਕਾਰੀਆਂ ਨਾ ਮਾਰਨ, ਉਹਦੇ ਵਿਰਾਹ ਨਹੀਂ ਹੁੰਦੇ ਨਾ। ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਸਾਡੇ ਨਾਲ ਨਾ ਇਹ ਧਰੋਹ ਨਾ ਕਮਾਓ, ਸਾਡੀ ਕੁੱਖ ਨਾ ਉਜਾੜੋ, ਆਉਣ ਵਾਲੀਆਂ ਨਸਲਾਂ ਨੂੰ ਬਰਬਾਦ ਨਾ ਕਰੋ, ਇਸ ਕਰਕੇ ਰਹਿਮ ਕਰੋ। ਅਸੀਂ ਤੇ ਇਹ ਕਵਾਂਗੇ।
ਦਰਸ਼ਕੋ, ਸਾਡੇ ਨਾਲ ਇੱਥੇ ਕੁਝ ਮਾਤਾ ਮੌਜੂਦ ਨੇ ਮੋਰਚੇ ਤੇ, ਮਾਤਾਵਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਮਾਤਾ ਜੀ, ਕਦੋਂ ਤੋਂ ਚੱਲ ਰਿਹਾ ਮੋਰਚਾ?
ਇਹ ਮੋਰਚਾ ਛੇ ਮਹੀਨੇ ਹੋ ਗਏ ਚੱਲਦੇ ਨੂੰ।
ਛੇ ਮਹੀਨੇ ਹੋ ਗਏ।
ਹਾਂਜੀ।
ਤੇ ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਵੀ ਸਾਡੇ ਵਾਸਤੇ ਕੋਈ ਫੈਕਟਰੀ ਖੋਲ ਲੈਂਦੇ, ਕੋਈ ਹੋਰ ਕੰਮ ਆਪਣਾ ਖੋਲ ਲੈਂਦੇ, ਸਾਨੂੰ ਇਹ ਜਿਹੜਾ ਗੰਦ ਹੈ ਨਾ ਇਹ ਨਾ ਕਰਦੇ। ਸਾਡੀ ਪਿੱਠ ਨਾਲ ਪਿੱਠ ਜੁੜੀ ਪਈ। ਅਸੀਂ ਦੱਸੋ ਕਿਹੜੇ ਪਾਸੇ ਜਾਵਾਂਗੇ, ਕਿਵੇਂ ਅਸੀਂ ਦਿਹਾੜੀਆਂ ਕਰ ਕਰਕੇ ਘਰ ਬਣਾਏ ਨੇ, ਬੱਚਿਆਂ ਨੂੰ ਸੰਭਾਲਾਂਗੇ, ਆਪਣੇ ਘਰ ਬਣਾਵਾਂਗੇ, ਅਸੀਂ ਕੀ ਕਰਾਂਗੇ? ਸਾਨੂੰ ਦੱਸੋ ਅਸੀਂ ਕਿੱਥੇ ਜਾਈਏ, ਸਾਨੂੰ ਕੋਈ ਰਸਤਾ ਦੱਸੋ।
ਜੀ।
ਸਾਡਾ ਜੀਵਣਾ ਖਤਮ ਹੋ ਜਾਣਾ ਇਸ ਹਿਸਾਬ ਨਾਲ।
ਕਿਹੜਾ ਪਿੰਡ? ਪਿੰਡ ਕਿਹੜਾ?
ਇਹ ਪਿੰਡ ਚਾੜ।
ਠੀਕ ਹੈ।
ਸਾਰਾ ਪਰਿਵਾਰ ਸਾਡੇ ਬੈਠੇ ਨੇ। ਹਾਂਜੀ, ਅਸੀਂ ਬੜੇ ਪਰੇਸ਼ਾਨ ਆ ਇਸ ਗੱਲ ਤੋਂ। ਸਾਨੂੰ ਇਹ ਬੰਦ ਕੀਤੀ ਜਾਣੀ ਚਾਹੀਦੀ ਫੈਕਟਰੀ।
ਦਰਸ਼ਕੋ, ਮਾਤਾ ਦੇ ਗੱਲ ਕਰ ਮਾਤਾ ਤੋਂ ਗੱਲ ਵੀ ਨਹੀਂ ਕਰ ਹੋ ਰਹੀ, ਅੱਖਾਂ ਚੋਂ ਹੰਝੂ ਆ ਰਹੇ ਨੇ, ਕਿਉਂਕਿ ਜੇ ਇਹ ਬਾਇਓਗੈਸ ਪਲਾਂਟ ਚੱਲਦਾ, ਉਹਦਾ ਜੋ ਨਤੀਜਾ ਅੱਗੇ ਸਾਹਮਣੇ ਆਉਣਾ ਉਹ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਨੇ ਕਿ ਇਹਦੇ ਰਿਜ਼ਲਟ ਕੀ ਆਉਣੇ ਨੇ ਅੱਗੇ ਜਾ ਕੇ। ਇਸ ਕਰਕੇ ਸ਼ਾਇਦ ਮਾਤਾ ਦੇ ਅੱਖਾਂ ਦੇ ਵਿੱਚੋਂ ਹੰਝੂ ਨੇ ਜਿਹੜੇ ਉਹ ਆ ਰਹੇ ਨੇਗੇ। ਹਾਂਜੀ ਮਾਤਾ ਜੀ, ਕੀ ਕਹਿ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਇਹ ਗੈਸ ਪਲਾਂਟ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ। ਗਰੀਬ ਦੁਨੀਆ ਏ, ਇੱਥੋਂ ਲੋਕਾਂ ਨੇ ਵੇਚ ਕੇ ਆਪਣੀਆਂ ਪੈਲੀਆਂ ਬਾਹਰ ਬੱਚੇ ਘੱਲ ਲਏ ਨੇ, ਬਾਹਰ ਚਲੇ ਗਏ ਨੇ। ਜਿਹੜੇ ਗਰੀਬ ਨੇ, ਜਿਨ੍ਹਾਂ ਕੋਲ ਇੱਕ ਇੱਕ ਦੋ ਦੋ ਕਮਰੇ ਦੀ ਜਗ੍ਹਾ ਏ, ਉਹ ਜੀ ਵਿਚਾਰੇ ਵੇਚਣਗੇ ਕੀ ਤੇ ਲੈਣਗੇ ਕੀ? ਇਹ ਬੰਦ ਹੋਣੀ ਚਾਹੀਦੀ। ਅਗਾਂਹ ਸਾਡੇ ਬੱਚਿਆਂ ਨੂੰ ਖਤਰਾ ਏ, ਬਚ ਨਹੀਂ ਸਕਦੇ ਨਾ ਹੋਰ ਅਗਾਂਹ ਜੰਮ ਸਕਦੇ ਨੇ। ਤੇ ਜੀ ਅਸੀਂ ਮੋਰਚਾ, ਅਸੀਂ ਢਿੱਲੇ ਮੱਠੇ ਵੀ ਹਾਂ, ਸਾਡੇ ਬੱਚੇ ਵੀ ਨਾਲ ਨੇ, ਸਾਡੇ ਬਜ਼ੁਰਗ ਨਾਲ ਨੇ। ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ ਇਹ ਬੰਦ ਕਰਾਣੀ ਹੈ ਜੀ।
ਇਹ ਬੰਦ ਕਰਾਉਣਾ?
ਹਾਂਜੀ। ਤੇ ਜੀ ਅੱਗੇ ਗਰੀਬ ਦੁਨੀਆ ਇਲਾਜ ਨਹੀਂ ਹੁੰਦੇ ਤੇ ਲੱਖਾਂ ਨਾਲ ਇਲਾਜ ਕਿੱਥੋਂ ਕਰਾਉਣਗੇ ਲੋਕੀ ਜੀ? ਫਿਰ ਮਰਨਾ ਹੀ ਹੈ। ਤੇ ਜੇ ਸਾਡੀ ਅਣਸ ਮਣਸ ਨਹੀਂ ਰਹਿਣੀ ਤੇ ਅਸੀਂ ਜੀਵ ਕੇ ਕੀ ਲੈਣਾ? ਅਸੀਂ ਤੇ ਫਿਰ ਹੁਣ ਮਰਨ ਤੇ ਹੀ ਤੁੱਲੇ, ਅਸੀਂ ਤੇ ਇੱਥੇ ਹੀ ਬੈਠੇ ਹਾਂ, ਇੱਥੇ ਹੀ ਬਹਿਣਾ ਹੀ, ਬੰਦ ਕਰਾਣੀ।
ਦਰਸ਼ਕੋ, ਤੁਸੀਂ ਸੁਣ ਸਕਦੇ ਹੋ ਕਿ ਜੇ ਅਸੀਂ ਬਿਮਾਰੀਆਂ ਨਾਲ ਹੀ ਲੜਨਾ ਤਾਂ ਉਹਦੇ ਨਾਲੋਂ ਲੜ ਕੇ ਮਰਨ ਨਾਲੋਂ ਚੰਗਾ ਇੱਥੇ ਬਹਿ ਕੇ ਮਰਨਾ ਚੰਗਾ ਗਾ। ਮਾਤਾ ਦੇ ਸ਼ਬਦ ਤੁਸੀਂ ਸੁਣ ਸਕਦੇ ਹੋ। ਸਾਡੇ ਨਾਲ ਕੁਝ ਨੌਜਵਾਨ ਵੀਰ ਵੀ ਮੌਜੂਦ ਨੇ, ਇਹਨਾਂ ਤੋਂ ਵੀ ਜਾਣ ਲੈਂਦੇ ਆ। ਵੀਰ ਜੀ, ਕੀ ਇਹ ਮੋਰਚਾ ਕਦੋਂ ਤੋਂ ਚੱਲ ਰਿਹਾ ਹੈਗਾ ਤੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਜਿਹੜਾ ਭਰੋਸਾ ਦਿੱਤਾ ਜਾਂਦਾ ਹੈਗਾ ਇਸ ਮੋਰਚੇ ਨੂੰ ਲੈ ਕੇ?
ਸਤਿ ਸ੍ਰੀ ਅਕਾਲ ਜੀ। ਤੁਹਾਡੇ ਚੈਨਲ ਦੁਆਰਾ ਮੈਂ ਦੱਸਣਾ ਚਾਹੁੰਦਾ ਜੀ, ਇਹ ਘੱਟੋ ਘੱਟ ਛੇ ਤੋਂ ਸੱਤ ਮਹੀਨੇ ਲਗਾਤਾਰ ਮੋਰਚਾ ਚੱਲ ਰਿਹਾ ਜੀ। ਪਹਿਲਾਂ ਤਾਂ ਸ਼ੁਰੂਆਤੀ ਤੋਂ ਦੱਸਣਾ, ਸਾਨੂੰ ਪਹਿਲੇ ਕਿਹਾ ਗਿਆ ਇੱਥੇ ਵੇਅਰ ਹਾਊਸ ਬਣੂਗਾ ਜੀ, ਠੀਕ ਹੈ ਜੀ। ਡੇਢ ਸਾਲ ਤਾਂ ਪੰਚਾਇਤ ਸਾਡੀ ਚੋਣ ਜਾਬਤੇ ਰਹੀ, ਨਾ ਤਾਂ ਇਹਨਾਂ ਕਿਸੇ ਪਰਮਿਸ਼ਨ ਲਈ, ਨਾ ਕੋਈ ਐਨ ਓ ਸੀ ਲਈ ਜੀ, ਠੀਕ ਹੈ ਜੀ। ਇਹਨਾਂ ਨੇ ਇੱਥੇ ਬਣਾਉਣਾ ਸ਼ੁਰੂ ਕਰਤਾ। ਜਦੋਂ ਬਣਦਿਆਂ ਬਣਦਿਆਂ ਗੱਲਾਂ ਸਾਹਮਣੇ ਆਈਆਂ ਜੀ, ਅਸੀਂ ਸਰਚ ਕੀਤਾ, ਇਹਦੇ ਨਾਲ ਦੇ ਛੇਆਂ ਸੱਤਾਂ ਥਾਵਾਂ ਤੇ ਪੰਜਾਬ 'ਚ ਪ੍ਰੋਜੈਕਟ ਚੱਲ ਰਹੇ ਆ, ਆਲਮੋਸਟ ਕਿਸਾਨਾਂ ਨੇ ਪਿੰਡਾਂ ਨੇ ਬੰਦ ਕਰਵਾਏ ਹੋਏ ਆ। ਜਦੋਂ ਚੀਜ਼ਾਂ ਸਾਹਮਣੇ ਆਈਆਂ, ਡਾਕਟਰੀ ਚੀਜ਼ਾਂ, ਜਿਵੇਂ ਡਾਕਟਰ ਰੋਲ ਸਾਹਿਬ ਦੱਸਿਆ ਹੋਇਆ ਵੀ ਇਹ 'ਚ ਵੀ ਕੈਂਸਰ ਵਰਗੀਆਂ ਬਿਮਾਰੀਆਂ, ਨਸਲਕੁਸ਼ੀਆਂ ਵਰਗੀਆਂ ਹੋਣਗੀਆਂ। ਸਾਡਾ ਏਰੀਆ ਹੁਣ ਜਿਵੇਂ ਕਿ ਅੱਜ ਕੱਲ੍ਹ ਦੇ ਜੋ ਅਸੀਂ ਸਾਡੀ ਉਮਰ ਦੇ ਮੁੰਡੇ ਹੈਗੇ ਆ, ਪੜ੍ਹੇ ਲਿਖਿਆ ਚੀਜ਼ ਨੂੰ ਜਾਣਦੇ ਆ, ਉਹ ਸਾਡੀਆਂ ਮਾਵਾਂ ਭੈਣਾਂ ਸਾਰੀਆਂ ਨਾਲ ਹੈਗੀਆਂ ਜੀ। ਪਹਿਲੀ ਗੱਲ ਤਾਂ ਜਿਹੜਾ ਪਲਾਂਟ ਲੱਗ ਰਿਹਾ, ਇਹ ਬਾਇਓਗੈਸ ਪਲਾਂਟ ਲੱਗ ਰਿਹਾ ਜੀ। ਇੱਥੇ ਇਹਨਾਂ ਨੇ ਜੀ ਗੰਦੇ ਦੀ ਮੈਲ, ਖਣਿਜ ਪਦਾਰਥ, ਠੀਕ ਹੈ ਜੀ, ਪਸ਼ੂਆਂ ਦਾ ਗੋਹਾ ਤੇ ਕੂੜਾ ਕਰਕਟ ਪਾ ਕੇ ਗੈਸ ਬਣਾਉਣੀ ਹੈ। ਗੈਸ ਤਾਂ ਬਣਾ ਕੇ ਲੈ ਜਾਣੀ ਟੈਂਕਰਾਂ 'ਚ ਬੰਦ ਕਰਕੇ, ਜਿਹੜਾ ਬਾਕੀ ਬਚਿਆ ਪਾਣੀ ਹੈ ਉਹ ਤਾਂ ਜ਼ਮੀਨ 'ਚ ਜਾਣਾ ਜੀ। ਜ਼ਮੀਨ 'ਚ ਜਾਊਗਾ, ਸਾਡੇ ਜ਼ਮੀਨ ਦਾ ਪਾਣੀ ਦਾ ਪੱਧਰ ਇੱਕ ਤਾਂ ਖਿੱਚਣਾ, ਇੱਕ ਖੂਹ 'ਚ ਚਾਲੀ ਲੱਖ ਲੀਟਰ ਪਾਣੀ ਕੱਢਣਾ ਜੀ, ਚਾਲੀ ਲੱਖ ਲੀਟਰ ਪਾਣੀ ਕੱਢਣਾ। ਜਿਹੜਾ ਬਾਕੀ ਗੰਦ ਬਚਿਆ ਤੀਹ ਪੈਂਤੀ ਚਾਲੀ ਹਜ਼ਾਰ, ਉਹ ਵਿੱਚ ਪਾਣਾ ਜੀ। ਜਿਹੜਾ ਨੀਚੇ ਜਾਣਾ ਗੰਦ, ਉਹ ਤੋਂ ਕੈਂਸਰ ਪੈਦਾ ਹੋਣੀ ਹੈ। ਕੈਂਸਰ ਪੈਦਾ ਹੋ ਗਈ, ਕਾਲਾ ਪੀਲੀਆ, ਕਿਡਨੀ, ਲੀਵਰ ਦੀਆਂ ਬਿਮਾਰੀਆਂ ਮਤਲਬ ਕਿ ਆਪਣੇ ਖਰਾਬ ਹੋਣਗੇ। ਕੈਂਸਰ ਤਾਂ ਹੋਣੀ ਹੋਣੀ, ਕਾਲਾ ਪੀਲੀਆ। ਦੂਸਰਾ ਨਸਲ ਕੁਸ਼ੀਆਂ ਹੋਣੀਆਂ। ਨਸਲ ਕੁਸ਼ੀਆਂ ਤੋਂ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਕਿ ਬਈ ਬੱਚੇ 'ਚ, ਬੰਦੇ 'ਚ, ਔਰਤ ਵਿੱਚ ਉਹ ਤਾਕਤ ਨਹੀਂ ਰਹਿਣੀ ਹੈਗੀ।
ਜਦੋਂ ਬੱਚਾ ਪੈਦਾ ਹੋਣਾ ਚ ਅੰਗ ਵਧਣਾ ਜਾਂ ਸਰੀਰ ਦੀ ਬਣਤਰ ਨਹੀਂ ਬਣਨੀ ਹੈਗੀ, ਤਾਂ ਅੱਗੇ ਸੰਤਾਨਾਂ ਕਿੱਥੇ ਵਧਣਗੀਆਂ? ਸਾਡਾ ਪਿੰਡ ਹੈਗਾ ਜੀ ਬਹੁਤ ਜ਼ਿਆਦਾ ਗਰੀਬ, ਜਿੱਦਾਂ ਸਾਡੀਆਂ ਮਾਤਾਵਾਂ ਭੈਣਾਂ ਦੱਸਿਆ ਹੋਇਆ ਜੀ, ਇੱਕ ਇੱਕ ਪਰਿਵਾਰ ਕੋਲ ਚਾਰ ਚਾਰ ਪੰਜ ਪੰਜ ਮਰਲੇ ਆ, ਠੀਕ ਹੈ ਜੀ। ਹੁਣ ਇਹ ਇੱਥੇ ਜਦੋਂ ਗੰਦੀ ਬਿਮਾਰੀ ਪੈਦਾ ਹੋ ਗਈ, ਸਾਨੂੰ ਤਾਂ ਘਰ ਛੱਡਣੇ ਪੈਣੇ ਆ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੇ ਪਿੰਡ ਦੇ ਨਕਸ਼ੇ ਦਾ ਨਾਂ ਹੀ Google ਤੋਂ ਚੱਕਿਆ ਗਿਆ ਜੀ। ਪਿੰਡ ਚਾੜਾਂ ਦਾ ਨਾਮ ਹੀ ਮਿਟਾ ਦਿੱਤਾ ਸ਼ੋਅ ਹੀ ਨਹੀਂ ਹੋ ਰਿਹਾ ਜੀ।
ਇਸ ਸਮੇਂ Google ਤੇ ਹੈ ਨਹੀਂ,
ਇੱਕ ਰੱਜੋਵਾਲ ਪਿੰਡ ਹੈ ਜੀ, ਬੱਗੇ ਕਲਾਂ ਆਸੇ-ਪਾਸੇ ਸਾਰੇ ਆਹ ਫਾਰਮ ਹਾਊਸਾਂ ਨਾਲ ਇੱਕ ਸੰਧੂ ਫਾਰਮ, ਉਹ ਵੀ ਸ਼ੋਅ ਹੋ ਰਿਹਾ ਜੀ।
ਕਿੰਨੇ ਏਕੜ ਚ ਆ ਤੁਹਾਡਾ ਪਿੰਡ ਉਦਾਂ ਪਹਿਲਾਂ?
ਹੋਣਾ ਜੀ ਮੇਰੇ ਖਿਆਲ ਨਾਲ ਡੇਢ ਸੌ ਕਿੱਲੇ ਚ ਹੋਊਗਾ ਲਗਭਗ ਜੀ, ਅਠਾਰਾਂ ਸੌ।
ਛੋਟਾ ਜਿਹਾ ਪਿੰਡ ਹੀ ਹੈ।
ਹਾਂਜੀ, ਛੋਟਾ ਮਤਲਬ ਕਿ ਛੇ ਮਹੀਨੇ ਬੱਚੇ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਤੱਕ ਪੰਦਰਾਂ ਸੋਲਾਂ ਸੌ ਮਤਲਬ ਕਿ ਇੱਥੇ ਗਿਣਤੀ ਹੈਗੀ ਹੈ। ਤੇ ਸਰ ਦੇਖੋ, ਇਹਦੇ ਵਿੱਚ ਸਾਡੇ ਇਕੱਲੇ ਇਕੱਲੇ ਕਰਕੇ ਚਾਰ ਚਾਰ ਮਰਲੇ ਜ਼ਮੀਨ ਹੈ। ਹੁਣ ਸਾਡਾ ਪਿੰਡ ਕੋਈ ਬਹੁਤ ਵੱਡਾ ਜ਼ਿਮੀਂਦਾਰ ਪਿੰਡ ਤਾਂ ਹੈ ਨਹੀਂ ਜੀ, ਕੋਈ ਵਿਚਾਰਾ ਮਸ਼ੀਨਾਂ ਤੇ ਜਾਂਦਾ, ਕੋਈ ਦਿਹਾੜੀ।
ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਆਈ ਹੈ ਇਹ ਪਲਾਟ ਦੇ ਵਿੱਚ?
ਸਰ ਇਹਦੇ ਵਿੱਚ ਮੇਰੇ ਖਿਆਲ ਨਾਲ ਬਾਨਵੇਂ ਕਿੱਲੇ ਜ਼ਮੀਨ ਹੈ, ਦੋ ਪਿੰਡ ਤਿੰਨ ਪਿੰਡਾਂ ਦੀ ਹੈ, ਬੱਗਿਆਂ ਦੀ, ਚਾੜਾਂ ਦੀ, ਰੱਜੋਵਾਲ ਦੀ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਕੁਝ ਪੰਚਾਇਤੀ ਵੀ ਹੈਗੀ ਹੈ, ਇਹ ਨਾ ਲੀਜ਼ ਇਹਦੀ ਦਿੱਤੀ ਹੈ, ਨਾ ਐਨ ਓ ਸੀ ਲਈ, ਕੁਛ ਨਹੀਂ ਲਿਆ ਹੈਗਾ। ਹੁਣ ਜਦੋਂ ਪਤਾ ਲੱਗ ਗਿਆ ਕਿ ਪਿੱਛੇ ਦੀ ਜਦੋਂ ਗੇਟ ਬੰਦ ਕਰਾਇਆ ਜੀ, ਉਹਨਾਂ ਨੇ ਆਪ ਮੰਨਿਆ, ਅਸੀਂ ਕਹਿੰਦੇ ਕੋਈ ਐਨ ਓ ਸੀ ਨਹੀਂ ਲਈ ਹੈਗੀ ਪੰਚਾਇਤ ਤੋਂ। ਕੋਈ ਬਾਹਰੋਂ ਕੋਈ ਬਾਹਰਲਾ ਪਿੰਡ 'ਚ ਆ ਕੇ ਰਹਿਣਾ ਸ਼ੁਰੂ ਕਰਦਾ, ਉਹ ਵੀ ਸਰਪੰਚ ਤੋਂ ਲਿਖਤੀ ਲੈਂਦਾ ਜੀ ਮੈਂ ਤੁਹਾਡੇ ਪਿੰਡ 'ਚ ਰਹਿਣਾ, ਆਧਾਰ ਕਾਰਡ ਮੇਰਾ ਐਡਰੈਸ ਚੇਂਜ ਕੀਤਾ ਜਾਵੇ। ਇਹਨਾਂ ਨੇ ਪਿੰਡਾਂ ਦੀਆਂ ਦਸਾਂ ਪਿੰਡਾਂ ਤੋਂ ਇੱਕ ਪਿੰਡ ਤੋਂ ਇਹਨਾਂ ਨੇ ਇੱਕ ਵਾਰ ਵੀ ਪਰਮਿਸ਼ਨ ਲਈ ਅਸੀਂ ਪਲਾਂਟ ਲਾਣਾ ਨਹੀਂ ਲਾਣਾ। ਜਦੋਂ ਇਹਦੇ ਵਿਰੁੱਧ ਸਾਰਾ ਪਿੰਡ ਖੜਾ ਹੋ ਗਿਆ, ਬੱਗੇ ਕਲਾਂ, ਰੱਜੋਵਾਲ, ਸਾਰਾ ਲਾਡੋਵਾਲ ਤੋਂ ਲੈ ਕੇ ਏਰੀਏ ਤੱਕ ਸਾਰੇ ਖੜੇ ਹੋ ਗਏ ਜੀ। ਹੁਣ ਇਹਨਾਂ ਦੇ ਤਾਂ ਚਲੋ ਭਾਵੇਂ ਹੁਣ ਕਾਰਪੋਰੇਟ ਦਾ ਪੈਸਾ ਜੀ ਇਹ ਹੋਰ ਪਾਸੇ ਲਾ ਲੈਣ ਜੀ, ਸਾਡੇ ਪਿੰਡ ਨੂੰ ਕਿਉਂ ਮਾਰਨਾ ਹੈ? ਦੂਸਰੀ ਗੱਲ ਇਹ ਜੀ, ਸਾਡੇ ਪਿੰਡਾਂ ਦੀ ਅੱਜ ਡਿਵੈਲਪਮੈਂਟ ਹੋ ਗਈ ਹੈ ਜੀ। ਜਦ ਇੱਥੇ ਕੈਂਸਰ ਵਰਗੀਆਂ ਬਿਮਾਰੀਆਂ ਆ ਗਈਆਂ, ਸਾਡਾ ਹੁਣ ਤਾਂ ਚਲੋ ਜ਼ਮੀਨ ਦੀ ਵੈਲਿਊ ਡਿਵੈਲਪਮੈਂਟ ਹੋ ਗਈ ਹੈ, ਕੱਲ੍ਹ ਜ਼ੀਰੋ ਹੋ ਜਾਣਾ, ਸਾਨੂੰ ਘਰ ਛੱਡ ਕੇ ਜਾਣਾ ਪੈਣਾ ਜੀ। ਮਾਂਗੜ ਪਿੰਡ ਹੈ ਜਿੱਥੇ ਡੈਂਗਾ ਵਗੈਰਾ ਚੱਲਦੀਆਂ ਜੀ, ਲੋਕ ਉੱਥੋਂ ਦੇ ਨੇ ਕੋਈ ਬੁਖਾਰ ਕੁਛ ਹੋ ਜੇ ਉਹ ਟੈਸਟ ਕਰਨ ਤੋਂ ਡਰਦੇ ਆ ਵੀ ਸਾਨੂੰ ਕਿਤੇ ਡਾਕਟਰ ਕੈਂਸਰ ਨਾ ਦੱਸ ਦੇ। ਸਾਡੇ ਵਰਗਾ ਕੋਈ ਕੋਈ ਵੀਰ ਭੈਣ ਕੋਈ ਟੈਸਟ ਕਰਾਉਣ ਜਾਂਦਾ ਜੀ, ਡਾਕਟਰ ਕਹਿੰਦਾ ਜੀ ਆਹ ਟੈਸਟ ਤੁਸੀਂ ਕਰਾਉਣਾ ਜੀ, ਸਾਨੂੰ ਸ਼ੱਕ ਹੈ, ਉਹ ਟੈਸਟ ਨਹੀਂ ਕਰਾਉਂਦੇ ਜੀ, ਕਿਉਂਕਿ ਡੈਂਗਾ ਨੇ ਨਾਸ ਮਾਰਿਆ ਪਿਆ ਜੀ, ਕੈਂਸਰ ਵਰਗੀ ਬਿਮਾਰੀਆਂ, ਕਾਲੇ ਪੀਲੀ ਵਰਗੀਆਂ ਬਿਮਾਰੀਆਂ। ludhiana ਸ਼ਹਿਰ ਤੁਸੀਂ ਦੇਖਿਆ ਜੀ, ਨਾਲੇ ਨਾਲ ਨਾਲ ਕਿੰਨੇ ਘਰ ਆ, ਲੋਕਾਂ ਦਾ ਜੀਣਾ ਮੁਸ਼ਕਲ ਹੋਇਆ ਪਿਆ। ਇਹ ਤਾਂ ਇੱਥੇ ਦਸ ਖੂਹ ਬਣਾਏ ਜਾ ਰਹੇ ਆ ਜੀ, ਇੱਕ ਖੂਹ 'ਚ ਚਾਲੀ ਲੱਖ ਲੀਟਰ ਪਾਣੀ ਕੱਢਣਾ ਹੈ ਤੇ ਦਸਾਂ ਖੂਹਾਂ 'ਚ ਆਪੇ ਚਾਰ ਲੱਖ ਕਰੋੜ ਪਾਣੀ ਹੋ ਗਿਆ ਜੀ। ਸਾਡੇ ਤਾਂ ਅੱਗੇ ਪਹਿਲਾਂ ਚਾਲੀ ਪੰਤਾਲੀ ਪੰਜਾਹ ਫੁੱਟ ਤੇ ਪਾਣੀ ਉੱਪਰ ਸੀਗਾ ਜੀ, ਸਾਲ ਦੋ ਸਾਲ ਤੋਂ ਹੁਣ ਤਾਂ ਸੌ ਡੇਢ ਸੌ ਥੱਲੇ ਚਲਾ ਗਿਆ। ਜੇ ਇਹ ਪਲਾਂਟ ਚੱਲ ਪਿਆ, ਇਹਨੇ ਤਾਂ ਜੀ ਸਾਡੇ ਏਰੀਏ ਵਿੱਚ ਮੈਂ ਕਹਿੰਦਾ ਜੀ ਪੱਚੀ ਪਿੰਡ ਵੀ ਇੰਨਾ ਪਾਣੀ ਇੱਕ ਮਹੀਨੇ 'ਚ ਨਹੀਂ ਕੱਢਦੇ ਹੋਣੇ ਜਿੰਨਾ ਇਹਨਾਂ ਨੇ ਇੱਕ ਹਫ਼ਤੇ ਪਾਣੀ ਕੱਢ ਲੈਣਾ ਇਹਨਾਂ ਨੇ। ਇੱਕ ਤਾਂ ਪਾਣੀ ਦਾ ਲੈਵਲ ਨੀਚੇ ਚਲਾ ਗਿਆ, ਦੂਸਰਾ ਬਿਮਾਰੀਆਂ ਪੈਦਾ ਹੋ ਗਈਆਂ, ਤੀਸਰਾ ਉਪਜਾਊ ਜ਼ਮੀਨਾਂ ਨਹੀਂ ਰਹਿਣੀਆਂ ਹੈਗੀਆਂ ਜੀ, ਚੌਥਾ ਆਸੇ-ਪਾਸੇ ਡਿਵੈਲਪਮੈਂਟ ਏਰੀਏ 'ਚ ਹੋ ਗਈ ਹੈ, ਲੋਕ ਘਰ-ਬਾਰ ਪਾਉਂਦੇ, ਕਲੋਨੀਆਂ ਬਣਾਉਂਦੇ ਪਿਆ, ਇੱਕ ਤਾਂ ਉਹ ਨੁਕਸਾਨ ਹੋ ਗਿਆ। ਕੁੱਲ ਮਿਲਾ ਕੇ ਦੇਖਿਆ ਜਾਵੇ ਇੱਕ ਪ੍ਰੋਜੈਕਟ ਚੱਲਣ ਨਾਲ ਛੇ ਛੇ ਨੁਕਸਾਨ ਹੈ। ਇਹ ਤਾਂ ਦੁਨੀਆ ਭੱਜੂਗੀ ਸਾਰੀ ਇੱਥੋਂ। ਇੱਕ ਦੋ ਪਿੰਡ ਸਾਡੇ ਨਾਲ ਆਸੇ-ਪਾਸੇ ਹੈਗਾ, ਚਾਰ ਪਿੰਡ ਹੋਣੇ ਜ਼ਿਮੀਂਦਾਰ ਜਿਹੜੇ ਹੈਗੇ, ਜਿਵੇਂ ਜ਼ਮੀਨਾਂ ਹੈਗੀਆਂ। ਬਾਕੀ ਤਾਂ ਰੱਜੋਵਾਲ ਪਿੰਡ ਹੋ ਗਿਆ, ਮੋੜਾ ਹੋ ਗਿਆ, ਸਾਡਾ ਚਾੜਾ ਪਿੰਡ ਹੋ ਗਿਆ ਜੀ, ਸ਼ੋਲਿਆਂ ਪਰੇ ਹੋ ਗਿਆ, ਕੁਤਬੇਵਾਲ, ਕੁਛ ਘਰ ਹੈਗੇ ਆ ਜਿਹਨਾਂ ਨੂੰ ਜ਼ਮੀਨ ਹੈਗੀ ਹੈ, ਬਾਕੀ ਤਾਂ ਗਰੀਬ ਹੈ ਜੀ, ਦਿਹਾੜੀ ਦੱਪੇ ਵਾਲੇ ਆ। ਸਾਡਾ ਪਿੰਡ ਤਾਂ ਸਾਰਾ ਹੀ ਜੀ ਕੋਈ ਕੰਪੈਨਾਂ ਤੇ ਜਾਂਦਾ ਜੀ, ਕੋਈ ਦਿਹਾੜੀਆਂ ਲਾਉਂਦਾ ਜੀ, ਕੋਈ ਕੀ ਕਰਦਾ ਵਿਚਾਰਾ ਜੀ। ਅਸੀਂ ਹੋਜਰੀਆਂ, ਉਹ ਵੀ ਹੋਜਰੀਆਂ ਬੰਦ ਹੋ ਗਈਆਂ ਜਦ ਦੀਆਂ ਤੁਸੀਂ ਦੇਖਿਆ ਚਾਈਨੀ ਚੀਜ਼ਾਂ ਜਾਂ ਔਨਲਾਈਨ ਚੀਜ਼ਾਂ ਚੱਲ ਪਈਆਂ, ਹੋਜਰੀ ਤਾਂ ਬਿਲਕੁਲ ਠੱਪ ਹੀ ਹੋ ਗਈ ਹੈ। ਪਹਿਲੇ ਸਾਡਾ ਪਿੰਡ ਸਾਰਾ ਹੋਜਰੀ ਕੰਮ ਕਰਦਾ ਸੀਗਾ, ਉਹ ਤਾਂ ਹੁਣ ਖਤਮ ਹੀ ਹੋ ਗਿਆ ਜੀ ਬਿਲਕੁਲ ਹੁਣ।
ਅਸੀਂ ਜਾਣਾ ਕਿੱਥੇ ਹੈ ਜੀ?
ਸਰਕਾਰ ਵੱਲੋਂ ਇਸ ਪਲਾਂਟ ਨੂੰ ਲੈ ਕੇ ਸਰਕਾਰ ਵੱਲੋਂ ਕੋਈ ਭਰੋਸਾ ਦਿੱਤਾ ਜਾਂਦਾ ਵੀ ਲੱਗੂਗਾ ਜਾਂ ਬੰਦ ਹੋਊਗਾ ਜਾਂ ਕਿਸੇ ਹੋਰ ਤਰੀਕੇ ਨਾਲ ਇਹਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਊਗਾ?
ਸਰ, ਸਰਕਾਰਾਂ ਵੱਲੋਂ ਤਾਂ ਚਲੋ ਹੁਣ ਮੋਟੀ ਮੋਟੀ ਭਾਸ਼ਾ ਜਾਂ ਲਫ਼ਜ਼ ਵਰਤਦੇ ਆਪਾਂ, ਐਡੇ ਕਾਰਪੋਰੇਟ ਘਰਾਣੇ ਆ, ਪਰਮਿਸ਼ਨਾਂ ਤਾਂ ਉਹਨਾਂ ਦਿੱਤੀਆਂ ਹੋਈਆਂ। ਬਾਕੀ ਜਦੋਂ ਹਾਈ ਕੋਰਟ 'ਚ ਕੇਸ ਚੱਲਦੇ ਪਿਆ ਪੰਜਾਂ ਸੱਤਾਂ ਪਲਾਂਟਾਂ ਦੇ, ਜਦੋਂ ਡੇਟ ਜਦੋਂ ਡੇਟ ਨੇੜੇ ਆਉਣੀ ਹੈ, ਪ੍ਰਸ਼ਾਸਨ ਅੱਗੇ ਧੱਕਾ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਰਿਪੋਰਟ ਦੇਣੀ ਹੁੰਦੀ ਨਾ ਹਾਈ ਕੋਰਟ ਵਿੱਚ। ਹੁਣ ਡੇਟ ਪਈ ਜਾ ਰਹੀ ਹੈ ਜੀ, ਉਹ ਚੱਲੀ ਜਾ ਰਿਹਾ ਜੀ। ਜਦੋਂ ਇਲੈਕਸ਼ਨ ਨੇੜੇ ਆਉਣੇ ਆ, ਸਰਕਾਰਾਂ ਨੇ ਕੀ ਕਰਨਾ ਜੀ? ਬੰਦ ਕਰਵਾ ਦੇਣੇ ਆ ਜੀ, ਕਿਉਂਕਿ ਵੋਟਾਂ ਲੈਣੀਆਂ ਹੋਣੀਆਂ ਉਦੋਂ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਕੋਈ ਗਰੀਬ ਬੰਦਾ ਵੋਟ ਪਾਉਂਦਾ ਵੀ ਇਹ ਸਰਕਾਰ ਨੂੰ ਗਰਾਊਂਡ ਲੈਵਲ ਤੇ ਸੋਚਣਾ ਚਾਹੀਦਾ ਕਿ ਇਹ ਗਰੀਬ ਘਰਾਂ ਨੇ ਕਿੱਥੇ ਜਾਣਾ ਹੈ, ਇਹ ਕਿਹਦੇ ਆਸਰੇ ਰਹਿਣਗੇ? ਜੇ ਸਾਨੂੰ ਸਰਕਾਰ ਕਹਿੰਦੀ ਕੋਈ ਸਹੂਲਤ ਨਹੀਂ ਮਿਲੀ, ਕੋਈ ਪ੍ਰਾਈਵੇਟ ਘਰਾਣਾ ਇੱਥੇ ਆ ਕੇ ਬਣਾਊਗਾ। ਸਾਡੇ ਚਾਰ ਚਾਰ ਮਰਲਿਆਂ 'ਚ ਘਰ ਹੈ, ਸਾਨੂੰ ਤਾਂ ਉਹ ਵੀ ਇਤਨੇ ਮਜਬੂਰ ਹੋ ਜਾਣੇ ਸੀ ਜਦ ਹੀ ਹੋਸ਼ ਸੰਭਾਲੀ ਹੈ ਜੀ, ਅਸੀਂ ਹੁਣ ਤੱਕ ਦੇਖਿਆ ਸਾਡੇ ਘਰ ਤੱਕ ਨਹੀਂ ਬਣੇ ਹੈਗੇ।
ਜੀ।
ਸਾਡੇ ਕੋਲ ਪੰਜ ਪੰਜ ਦਸ ਦਸ ਮਰਲੇ ਜ਼ਮੀਨ ਹੈ, ਠੀਕ ਹੈ ਜੀ। ਅਸੀਂ ਉਹ ਵੀ ਮਿਹਨਤਾਂ ਕਰ ਕਰਕੇ ਪੰਜ ਪੰਜ ਵੀਹ ਵੀਹ ਮਰਲੇ ਲਈ ਜਗ੍ਹਾ ਲਈ, ਹੁਣ ਘਰ ਪਾਉਣ ਦੀ ਵਾਰੀ ਆਈ ਹੈ ਜੀ, ਆਹ ਗੰਦ ਦਾ ਟੋਕਰਾ ਸਾਡੇ ਸਿਰ ਤੇ ਆ ਗਿਆ। ਹੁਣ ਕਹਿਣ ਦਾ ਮਤਲਬ ਕਿ ਜੇ ਵਿਆਹ ਦੀ ਉਮਰ ਆ ਗਈ ਹੈ ਜੀ, ਜੇ ਹੁਣ ਪੜ੍ਹਾਈਆਂ ਲਿਖਾਈਆਂ ਕਰਕੇ ਤੱਕ ਪਹੁੰਚੇ ਆ, ਘਰ ਪਾਉਣ ਲੱਗੇ ਆ, ਹੁਣ ਸਾਨੂੰ ਛੱਡ ਕੇ ਜਾਣਾ ਪੈਣਾ ਜੀ। ਉਹਨੂੰ ਛੱਡਣ ਤੋਂ ਪਹਿਲਾਂ ਫਿਰ ਅਸੀਂ ਇਹੀ ਸੋਚ ਲਿਆ ਕਿ ਸਾਨੂੰ ਮਰਨਾ ਹੀ ਕਬੂਲ ਆ ਸਾਨੂੰ, ਅਸੀਂ ਆਪਣੇ ਘਰ ਬਾਰ ਕਿਉਂ ਛੱਡੀਏ ਜੀ? ਉਹ ਸਾਡੀਆਂ ਮਾਤਾਵਾਂ ਭੈਣਾਂ ਨੇ, ਸਾਰੇ ਗਰੀਬ ਹੈ, ਕੋਈ ਵਿਚਾਰੀ ਕਿਸੇ ਨੂੰ ਬੀਪੀ ਹੈ ਜੀ, ਕਿਸੇ ਨੂੰ ਸ਼ੂਗਰ ਹੈ, ਇੰਨੀ ਠੰਡ ਹੈ ਜੀ, ਗਰਮੀ ਹੈ, ਵਿਚਾਰੀਆਂ ਇੱਥੇ ਆ ਕੇ ਰੋਟੀ ਪਾਣੀ ਪਕਾਉਂਦੀਆਂ, ਠੀਕ ਹੈ ਜੀ। ਕੋਈ ਸੇਵਾ ਵਿਚਾਰਾ ਦੇ ਜਾਂਦਾ ਜੀ, ਨਹੀਂ ਤਾਂ ਸਾਡੇ ਪਿੰਡ ਦੇ ਦਸ ਦਸ ਰੁਪਈਏ ਇਕੱਠੇ ਕਰਕੇ, ਆਹ ਤੁਸੀਂ ਗੱਦੇ ਦੇਖਿਆ ਲੰਗਰ ਲਗਾਏ ਹੋਏ ਆ ਜੀ, ਦਸ ਦਸ ਰੁਪਏ ਇਕੱਠੇ ਕੀਤੇ ਹੋਏ ਆ। ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਜਿਹੜੇ ਵਿਚਾਰੇ, ਚਲੋ ਹੁਣ ਮਸ਼ੀਨਾਂ ਦਾ ਇਸ ਟਾਈਮ ਨਹੀਂ ਸੀਜ਼ਨ ਚੱਲਿਆ, ਸਾਰੇ ਭੈਣ ਭਰਾ ਬੈਠੇ ਹੋਏ ਆ। ਹੁਣ ਮਾਤਾਵਾਂ ਭੈਣਾਂ ਕਿੰਨੀ ਦੇਰ ਬਹਿਣਗੀਆਂ ਇੱਥੇ? ਹੁਣ ਉਹਦੀ ਉਹਨਾਂ ਦੀ ਉਮਰ ਹੈਗੀ ਘਰੇ ਆਰਾਮ ਕਰਨ ਦੀ, ਹੁਣ ਇੰਨੀ ਠੰਡ ਵਿੱਚ ਇੱਥੇ ਕਿੱਥੇ ਤੋਰੀ ਫਿਰੀ ਅਸੀਂ ਜੀ? ਸਾਨੂੰ ਤਾਂ ਮਤਲਬ ਕਿ ਫਿਕਰਾਂ ਟੈਨਸ਼ਨਾਂ 'ਚ ਪਾਇਆ ਹੋਇਆ ਕਿ ਵੀ ਇਹ ਗੰਦੀ ਚੀਜ਼, ਗੰਦ ਦਾ ਟੋਕਰਾ ਸਾਡੇ ਸਿਰ ਤੇ ਆਣ ਬੰਨਿਆ ਹੈ।
ਠੀਕ ਹੈ। ਦਰਸ਼ਕੋ, ਪੰਜਾਬ ਨੂੰ ਕਿਸ ਤਰ੍ਹਾਂ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਆਪ ਸਮਝ ਸਕਦੇ ਹੋ, ਕਿਉਂਕਿ ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ। ਤੁਹਾਡੇ ਵੀ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ, ਜਿੱਥੇ ਵੀ ਬੈਠ ਕੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵੀ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਬਾਇਓਗੈਸ ਪਲਾਂਟ ਜ਼ਰੂਰ ਲੱਗ ਰਿਹਾ ਹੋਵੇਗਾ। ਸਾਵਧਾਨ ਹੋ ਜਾਓ, ਨਹੀਂ ਪੰਜਾਬ ਦੀਆਂ ਨਸਲਾਂ ਖਤਮ ਹੋ ਜਾਣਗੀਆਂ, ਪੰਜਾਬ ਨੂੰ ਬਰਬਾਦ ਕਰ ਦਿੱਤਾ ਜਾਊਗਾ। ਇਹਨਾਂ ਬਾਇਓਗੈਸ ਪਲਾਂਟਾਂ ਤੋਂ ਜ਼ਰੀਏ ਪੰਜਾਬ ਨੂੰ ਤਬਾਹ ਕਰਨ ਦੀ ਕੋਸ਼ਿਸ਼ ਆ। ਜਿੱਦਾਂ ਵੀਰ ਨੇ ਤੇ ਇੱਧਰ ਸਾਡੇ ਮਾਤਾ ਬੈਠੇ ਨੇ, ਇਹਨਾਂ ਨੇ ਕਿਹਾ ਕਿ ਮਰਨਾ ਤਾਂ ਅਸੀਂ ਹੈ, ਜੇ ਬਾਇਓਗੈਸ ਪਲਾਂਟ ਲੱਗਣਗੇ ਤਾਂ ਬਿਮਾਰੀਆਂ ਨਾਲ ਮਰਾਂਗੇ, ਉਦੋਂ ਨਾਲੋਂ ਚੰਗਾ ਕਿ ਅਸੀਂ ਇੱਦਾਂ ਲੜ ਕੇ ਮਰ ਜਾਈਏ, ਬਾਇਓਗੈਸ ਪਲਾਂਟ ਨਾ ਲੱਗਣ ਦਈਏ। ਚੈਨਲ seerat punjab di ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ।